ਲਹਿਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਪ੍ਰੋਗਰਾਮ ਖੁੰਡ ਚਰਚਾ ਲੈ ਕੇ ਅਸੀਂ ਹਾਜ਼ਰ ਹੋ ਚੁੱਕੇ ਹਾਂ। ਮਸਲਾ ਬੜਾ ਗੰਭੀਰ ਹੈ। ਜਿਸ ਤਰ੍ਹਾਂ ਪੂਰੀ ਦੁਨੀਆ ਨੂੰ ਪਤਾ ਲੱਗ ਚੁੱਕਿਆ ਹੈ ਕਿ ਅਮਰੀਕਾ ਹੁਣ ਡਿਪੋਰਟੇਸ਼ਨ ਤੇ ਉਤਰਿਆ ਹੋਇਆ। ਡਿਪੋਰਟ ਕਰਨ ਦੀਆਂ ਗੱਲਾਂ ਜਿਹੜੀਆਂ ਹੁਣ ਪੁਰਾਣੀਆਂ ਹੋ ਚੁੱਕੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ USA ਕੀ ਕਰਦਾ, ਇਸ ਗੱਲ ਤੇ ਆਪਾਂ ਵਿਚਾਰ ਚਰਚਾ ਕਰਾਂਗੇ। ਤੁਹਾਨੂੰ ਪਤਾ, ਖੁੰਡ ਚਰਚਾ ਪ੍ਰੋਗਰਾਮ ਦੇ ਵਿੱਚ ਅਸੀਂ ਹਮੇਸ਼ਾ ਰੱਬ ਲੱਗਦੀਆਂ ਗੱਲਾਂ ਕਰਦੇ ਹਾਂ, ਸਮਾਜ ਦੀਆਂ ਗੱਲਾਂ ਕਰਦੇ ਹਾਂ। ਅੱਜ ਗੱਲ ਅਸੀਂ ਪੰਜਾਬ ਦੀ ਧਰਤੀ ਦੀ ਵੀ ਕਰਾਂਗੇ ਤੇ ਨਾਲ ਨਾਲ ਕਰਾਂਗੇ USA ਦੀ, ਡੋਨਾਲਡ ਟਰੰਪ ਦੀ। ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਨਿਰੰਜਨ ਸਿੰਘ ਜੀ ਲਹਿਲ। ਹਰ ਵਾਰ ਉਹ ਚਰਚਾ ਕਰਦੇ ਨੇ, ਲੇਕਿਨ ਮੈਂ ਇੱਕ ਗੱਲ ਲਹਿਲ ਸਾਹਿਬ ਜ਼ਰੂਰ ਕਹੂੰਗਾ, ਪਹਿਲਾਂ ਤੁਹਾਡਾ ਹਾਰਦਿਕ ਸਵਾਗਤ ਹੈ ਸ਼ੋਅ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ।
ਜੀ, ਤੁਸੀਂ ਦਿਨ ਰਾਤ ਯਤਨਸ਼ੀਲ ਹੋ, ਕਿਉਂਕਿ ਤੁਸੀਂ ਵੀ ਵੱਡੇ ਵੱਡੇ ਮੁਲਕਾਂ ਦੇ ਵਿੱਚ ਜਾਂਦੇ ਰਹਿੰਦੇ ਹੋ, ਖਬਰਾਂ ਕਰਦੇ ਰਹਿੰਦੇ ਹੋ। ਮੈਂ ਇੱਕ ਗੱਲ ਤਾਂ ਜ਼ਰੂਰ ਕਹੂੰਗਾ ਲਹਿਲ ਸਾਹਿਬ ਵੀ ਜਿਹੜਾ ਡਿਪੋਰਟ ਕਰਨ ਦਾ ਜਿਹੜੀ ਪ੍ਰਕਿਰਿਆ ਹੈਗੀ ਹੈ, ਇਹ ਕੋਈ ਨਵੀਂ ਨਹੀਂ ਹੈ।
ਜੀ ਜੀ
ਇਹ ਅਮਰੀਕਾ ਹਰ ਸਾਲ ਕੁਛ ਨਾ ਕੁਛ ਕਰਦਾ ਰਹਿੰਦਾ, ਹਰ ਮੁਲਕ ਕਰਦਾ, ਇਕੱਲਾ ਅਮਰੀਕਾ ਨਹੀਂ।
ਜੀ।
ਸੋ ਇਸ ਕਰਕੇ ਸਾਨੂੰ ਨਾਰਾਜ਼ ਨਹੀਂ ਹੋਣਾ ਚਾਹੀਦਾ, ਸਾਨੂੰ ਗੁੱਸੇ ਨਹੀਂ ਹੋਣਾ ਚਾਹੀਦਾ, ਸਾਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਸਾਡਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਨੇਚਰਲੀ ਗੱਲ, ਜਿਹਨਾਂ ਦਾ ਬਿਆਲੀ ਪੰਤਾਲੀ ਲੱਖ ਰੁਪਈਆ ਲੱਗਿਆ, ਉਹਨਾਂ ਨੇ ਧਾਹਾਂ ਮਾਰ ਕੇ ਰੋਣੇ ਰੋਣਾ। ਲਹਿਲ ਸਾਹਿਬ, ਮਾਈਕ ਮੈਨੂੰ ਬਿਜਲੀ ਦਿੰਦੇ ਰਹੇ ਹੋ ਕਿ ਮਸਲਾ ਬੜਾ ਗੰਭੀਰ ਹੈ।
ਜੀ,
ਪਹਿਲਾਂ ਤਾਂ ਮੈਂ ਤੁਹਾਡੇ ਵਿਚਾਰ ਇਹ ਜਾਣਨਾ ਚਾਹੁੰਦਾ ਕਿ ਜਿਹੜਾ ਡੋਨਾਲਡ ਟਰੰਪ ਨੇ ਜਿਹੜੀ ਕਾਰਵਾਈ ਕੀਤੀ ਹੈ ਡਿਪੋਰਟ ਕਰਨ ਦੀ, ਖਾਸ ਕਰਕੇ ਭਾਰਤੀਆਂ ਦੇ, ਜਿਹਨਾਂ ਵਿੱਚ ਪੰਜਾਬੀ ਬਹੁਤ ਗਿਣਤੀ ਵਿੱਚ ਸ਼ਾਮਲ ਨੇ, ਕੀ ਉਹਨਾਂ ਨੇ ਕੰਮ ਇਹ ਸਹੀ ਕੀਤਾ ਜਾਂ ਫਿਰ ਗਲਤ ਕੀਤਾ?
ਜੀ
ਵਿੱਚ ਵਿੱਚ ਵਿਚਾਲੇ ਬਸ ਸਵਾਲ ਜਵਾਬ ਤੁਹਾਨੂੰ ਮੈਂ ਕਰਦਾ ਰਹੂੰਗਾ, ਤੁਸੀਂ ਥੋੜ੍ਹਾ ਠਰਮਾ ਰੱਖਿਓ ਜੀ। ਪਹਿਲਾ ਸਵਾਲ ਮੇਰਾ।
ਗਿੱਲ ਸਾਹਿਬ, ਗੱਲ ਇਹ ਹੈ ਕਿ ਜਦੋਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੰਤਾਲਵੀਂ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ ਸੀ ਨਾ, ਤੇ ਉਹਦੇ ਤੋਂ ਪਹਿਲਾਂ ਆਪਣੇ ਦੇਸ਼ ਦੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀ ਉਹਨੇ, ਕਿਉਂਕਿ ਹਰ ਰਾਜਸੀ ਪਾਰਟੀ ਜਿਹੜੀ ਹੈ ਚੋਣਾਂ ਜਿੱਤਣ ਲਈ, ਆਪਣੇ ਦੇਸ਼ ਦੇ ਲੋਕਾਂ ਦਾ ਭਰੋਸਾ ਜਿੱਤਣ ਲਈ ਕੁਛ ਨਾ ਕੁਛ ਵਾਅਦੇ ਜ਼ਰੂਰ ਕਰਦੇ ਨੇ।
ਜੀ, ਹੂੰ
ਤੇ ਉਹਨਾਂ ਵਾਅਦਿਆਂ ਕਿ ਸਭ ਤੋਂ ਪਹਿਲਾ ਵਾਅਦਾ ਸੀ ਕਿ ਅਮਰੀਕਾ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਤੌਰ ਤੇ ਵੱਖ-ਵੱਖ ਦੇਸ਼ਾਂ ਤੋਂ ਜਿਹੜੇ ਪ੍ਰਵਾਸੀ ਆਏ ਨੇ, ਜਿਨ੍ਹਾਂ ਦੇ ਕੋਲੇ ਕੋਈ ਵੀ ਦਸਤਾਵੇਜ਼ ਨਾ ਹੋਏਗਾ, ਉਹਨਾਂ ਨੂੰ ਅਸੀਂ ਆਪਣੇ ਦੇਸ਼ ਚੋਂ ਜਿਹੜਾ ਉਹ ਨਿਕਾਲਾ ਕਰਾਂਗੇ ਕਰਾਂਗੇ ਬਾਹਰ ਕੱਢਾਂਗੇ ਕੱਢਾਂਗੇ।
ਜੀ।
ਤੇ ਦੂਸਰਾ ਵਾਅਦਾ ਇਹ ਸੀ ਕਿ ਸਾਡੀਆਂ ਜਿਹੜੀਆਂ ਸਰਹੱਦਾਂ ਨੇ, ਜਿਹੜੀਆਂ ਕਿ ਨਾਲ ਲੱਗਦੀਆਂ ਨੇ ਮੈਕਸੀਕੋ ਦੇ ਤੇ ਨਾਲ ਲੱਗਦੀਆਂ ਨੇ canada ਦੇ, ਇਹਨਾਂ ਸਰਹੱਦਾਂ ਨੂੰ ਜਿਹੜਾ ਹੈ ਉਹ ਸੀਲ ਕਰਾਂਗੇ। ਜਿਵੇਂ ਕਿ ਪਿਛਲੇ ਦੋ ਹਜ਼ਾਰ ਵੀਹ ਵਾਲੀ ਜਿਹੜੀ ਜਦੋਂ ਟਰੰਪ ਦੀ ਪਹਿਲੀ ਵਾਰੀ ਸੀ ਰਾਸ਼ਟਰਪਤੀ ਦੀ, ਉਸ ਵੇਲੇ ਮੈਕਸੀਕੋ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਕੰਧ ਜਿਹੜੀ ਖੜੀ ਕੀਤੀ ਸੀ।
ਜੀ।
ਸੋ ਉਸੇ ਵਾਅਦੇ ਨੂੰ ਪੁਗਾਉਂਦਿਆਂ ਹੋਇਆਂ ਅਗਲੇ ਦਿਨ ਹੀ ਉਹਨਾਂ ਨੇ ਇੱਕ ਐਕਟ ਪਾਸ ਕੀਤਾ। ਐਕਟ ਪਾਸ ਕਰਨ ਤੋਂ ਬਾਅਦ ਉਹ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਤੇ ਹੁਣ ਉਸੇ ਕਾਰਵਾਈ ਦੇ ਤਹਿਤ ਜਿਹੜੀ ਹੈਗੀ ਆ ਕੰਬੋਡੀਆ ਔਰ ਨਾਲ ਦੀ ਨਾਲ ਭਾਰਤ, ਭਾਰਤ ਦੇ ਵਿੱਚ ਕੱਲ ਭਾਵੇਂ ਇਹ ਗੱਲ ਕਹੀ ਜਾਂਦੀ ਰਹੀ ਹੈ ਕਿ ਦੋ ਸੌ ਪੰਜ ਭਾਰਤੀ ਜਿਹੜੇ ਨੇ ਉਹ ਫੌਜੀ ਜਹਾਜ਼ ਦੇ ਰਾਹੀਂ ਅੰਮ੍ਰਿਤਸਰ ਜਿਹੜਾ ਰਾਜਾ ਸਾਂਸੀ ਏਅਰਪੋਰਟ ਤੇ ਉਤਰਨਗੇ। ਪਰ ਜਦੋਂ ਜਹਾਜ਼ ਪਹੁੰਚਿਆ ਤੇ ਪਹੁੰਚਣ ਦੇ ਵੇਲੇ ਬੇੜੀਆਂ ਤੇ ਹੱਥ ਲੱਗੀਆਂ ਜਿਹੜੇ ਉਹ ਲੋਕ ਸੀ, ਇੱਕ ਸੌ ਚਾਰ ਦੇ ਕਰੀਬ ਜਿਹੜੇ ਉਹ ਡਿਪੋਰਟ ਹੋ ਕੇ ਇੱਥੇ ਆਏ। ਭਾਵੇਂ ਕਿ ਕਹਿੰਦੇ ਨੇ ਕਿ ਭਾਰਤ ਸਰਕਾਰ ਨੂੰ ਅਮਰੀਕਾ ਦੀ ਸਰਕਾਰ ਨੇ ਅਠਾਰਾਂ ਹਜ਼ਾਰ ਤੋਂ ਵੱਧ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਦਾਖਲ ਹੋ ਗਏ ਸੀ, ਉਹਨਾਂ ਦੀ ਇੱਕ ਲਿਸਟ ਭੇਜੀ ਜਿਹੜੀ ਸ਼ਾਰਟ ਆਊਟ ਹੋ ਚੁੱਕੀ ਹੈ ਔਰ ਉਹਨਾਂ ਦੀ ਹੌਲੀ ਹੌਲੀ ਜਿਹੜੀ ਹੈ ਡਿਪੋਰਟੇਸ਼ਨ ਜਿਹੜੀ ਹੈ, ਉਹ ਵਾਪਸੀ ਜਿਹੜੀ ਹੈ ਉਹ ਹੁੰਦੀ ਰਹੇਗੀ। ਔਰ ਦੁੱਖ ਤੇ ਇਸ ਗੱਲ ਦਾ ਕਿ ਜਦੋਂ ਉਹ ਭਾਰਤ ਦੀ ਧਰਤੀ ਤੇ ਆਉਂਦੇ ਨੇ ਤੇ ਉਹਦੇ ਤੋਂ ਪਹਿਲਾਂ ਉਹਨਾਂ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹ ਜਿਹੜੇ ਆ ਅਸੀਂ ਭਾਰਤ ਜਾ ਰਹੇ ਹਾਂ। ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕਿ ਇਹ ਟਰੰਪ ਦੀ ਕਾਰਵਾਈ ਜਾਇਜ਼ ਆ ਜਾਂ ਨਜਾਇਜ਼ ਆ, ਇਸ ਗੱਲ ਦਾ ਜਵਾਬ ਮੇਰੇ ਕੋਲ ਇੱਕੋ ਹੀ ਹੈ ਕਿ ਹਰ ਦੇਸ਼ ਚਾਹੁੰਦਾ ਹੈ ਕਿ ਮੇਰੇ ਦੇਸ਼ ਜਿਹੜਾ ਉਹ ਬੜਾ ਸ਼ਾਂਤੀਪੂਰਵਕ ਰਵੇ, ਮੇਰੇ ਦੇਸ਼ ਦੇ ਨਾਗਰਿਕ ਖੁਸ਼ ਰਹਿਣ ਤੇ ਮੇਰੇ ਦੇਸ਼ ਦੇ ਨਾਗਰਿਕਾਂ ਨੂੰ ਹਰ ਸਹੂਲਤ ਮਿਲੇ। ਕੋਈ ਵੀ ਇਹੋ ਜਿਹਾ ਵਿਦੇਸ਼ੀ ਜਾਂ ਕੋਈ ਇਹੋ ਜਿਹਾ ਬੰਦਾ ਮੇਰੇ ਦੇਸ਼ 'ਚ ਗੈਰ ਕਾਨੂੰਨੀ ਤੌਰ ਦੇ ਉੱਤੇ ਉਹ ਦਾਖਲ ਨਾ ਹੋਵੇ। ਚਾਹੇ ਭਾਰਤ ਹੈ ਤੇ ਭਾਰਤ ਦੀਆਂ ਸਰਹੱਦਾਂ ਪਾਕਿਸਤਾਨ ਨਾਲ, ਚੀਨ ਨਾਲ, ਤਿੱਬਤ ਨਾਲ ਜਾਂ ਹੋਰ ਨਾਲ, ਬਰਮਾ ਨਾਲ ਲੱਗਦੀਆਂ ਨੇ। ਸੋ ਅਸੀਂ ਵੀ ਆਪਣੀਆਂ ਸਰਹੱਦਾਂ ਨੂੰ ਮਜ਼ਬੂਤ ਕਰਨ ਵਾਸਤੇ ਬਹੁਤ ਵੱਡੇ ਜਿਹੜੇ ਆ ਉਹ ਫੌਜੀ ਜਿਹੜੇ ਬੀਐਸਐਫ ਦੇ ਜਾਂ ਹੋਰ ਏਜੰਸੀਆਂ ਲਾਈਆਂ ਹੋਈਆਂ ਨੇ। ਤੇ ਗਿੱਲ ਸਾਹਿਬ, ਜੇ ਕੋਈ ਸਾਡਾ ਭਾਰਤ ਦੇ ਅੰਦਰ ਪਾਕਿਸਤਾਨੀ ਜਾਂ ਬੰਗਲਾਦੇਸ਼ੀ ਜਾਂ ਕੋਈ ਹੋਰ ਦੇਸ਼ ਦਾ ਨਾਗਰਿਕ ਘੁਸਪੈਠ ਕਰਦਾ ਹੈ, ਗੈਰ ਕਾਨੂੰਨੀ ਤੌਰ ਤੇ ਅੰਦਰ ਆਉਂਦਾ, ਤੇ ਫਿਰ ਸਾਡੀਆਂ ਸਰਕਾਰਾਂ ਵੀ ਤਾਂ ਉਹਨਾਂ ਦੀਆਂ ਮਸ਼ਕਾਂ ਬੰਨ੍ਹ ਕੇ ਉਹਨਾਂ ਨੂੰ ਉਹਨਾਂ ਦੇਸ਼ਾਂ 'ਚ ਵਾਪਸ ਭੇਜਦੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਵੀ ਦਿੰਦੇ ਨੇ।
ਜੀ ਜੀ, ਕੇਂਦਰ ਸਰਕਾਰ ਨਾ ਗੱਲ ਕਲੀਅਰ ਕਰ ਚੁੱਕੀ ਹੈ ਵੀ ਇਹ ਕੋਈ ਨਵੀਂ ਪ੍ਰਕਿਰਿਆ ਨਹੀਂ ਹੈ।
ਜੀ ਜੀ।
ਹਾਲਾਂਕਿ ਬਹੁਤ ਸਾਰੇ ਲੀਡਰ ਸਿਆਸੀ ਰੋਟੀਆਂ ਸੇਕਦੇ ਨਜ਼ਰ ਆ ਰਹੇ ਨੇ, ਜਿਸ ਤਰ੍ਹਾਂ ਅਨੀਲ ਗਰਗ ਦੀ ਗੱਲ ਕਰੀਏ, ਆਪ ਨੇਤਾ ਹੈਗਾ, ਉਸ ਤੋਂ ਬਾਅਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ।
ਜੀ ਜੀ
ਇਹਨਾਂ ਲੀਡਰਾਂ ਨੂੰ ਪਤਾ ਨਹੀਂ ਸੋਤਾ ਨਹੀਂ ਕੁਛ ਨਾ, ਠੀਕ ਹੈ ਨਾ? ਘਰੇ ਬਹਿ ਕੇ ਬੈਠੇ ਹੀ ਪੱਤਰਕਾਰ ਬੁਲਾ ਲੈਂਦੇ ਨੇ।
ਬਿਲਕੁਲ।
ਅੱਜ ਕੱਲ੍ਹ ਤਾਂ ਪੱਤਰਕਾਰ ਬੁਲਾਉਣ ਦੀ ਲੋੜ ਵੀ ਨਹੀਂ ਪੈਂਦੀ, ਮੋਬਾਈਲ ਚੱਕਦੇ ਨੇ, ਪੀਏ ਨੂੰ ਫੜਾਉਂਦੇ ਨੇ ਵੀ ਚਲੋ ਮੇਰਾ ਬਿਆਨ ਰਿਕਾਰਡ ਕਰ, ਸ਼ੁਰ ਨੂੰ ਛੱਡ ਦੇਣਾ ਤੇ ਪੱਤਰਕਾਰਾਂ ਨੂੰ WhatsApp group ਬਣੇ ਹੋਏ ਨੇ, ਸ਼ੇਅਰ ਕਰ ਦੇਣਾ।
ਜੀ।
ਬਹੁਤ ਮੰਦਭਾਗੀ ਗੱਲ ਹੈ ਜੀ, ਭਾਜਪਾ ਨੂੰ ਦਖਲ ਦੇਣਾ ਚਾਹੀਦਾ। ਟਰੰਪ ਨੇ ਆਹ ਕਰਤਾ ਜੀ, ਟਰੰਪ ਨੇ ਉਹ ਕਰਤਾ। ਪਹਿਲਾਂ ਮੈਂ ਉਹਨਾਂ ਮਾਪਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਲਹਿਲ ਸਾਹਿਬ ਵੀ ਤੁਸੀਂ ਬਿਆਲੀ ਲੱਖ ਰੁਪਇਆ ਲਾ ਕੇ ਡੌਂਕੀ ਤਰੀਕੇ ਨਾਲ ਅਮਰੀਕਾ ਭੇਜਿਆ ਕਿਉਂ?
ਜੀ, ਬਿਲਕੁਲ।
ਸਭ ਤੋਂ ਵੱਡਾ ਸਵਾਲ ਇਹ ਹੈ, ਤੁਸੀਂ ਗਲਤ ਕੰਮ ਆਪ ਕੀਤਾ, ਜੇ ਗਲਤ ਕੰਮ ਕੀਤਾ ਉਹਦੀ ਸਜ਼ਾ ਭੁਗਤਣ ਲਈ ਬਿਲਕੁਲ ਤਿਆਰ ਰਹੋ। ਮੇਰੇ ਹਿਸਾਬ ਦੇ ਨਾਲ ਜਿਹੜੇ ਡਿਪੋਰਟ ਕੀਤੇ ਨੇ ਬਿਲਕੁਲ ਸਹੀ ਕੀਤੇ ਨੇ।
ਜੀ।
ਪੰਜਾਬ ਦੀ ਆਰਥਿਕਤਾ ਵਿਗੜ ਜੂ, ਬਹੁਤ ਸਾਰੇ ਲੀਡਰ ਕਹਿ ਰਹੇ ਨੇ ਪੰਜਾਬ 'ਚ ਹਾਹਾਕਾਰ ਮੱਚ ਜੂ, ਪੰਜਾਬ 'ਚ ਤਾਂ ਪਹਿਲਾਂ ਹੀ ਹਾਹਾਕਾਰ ਮੱਚੀ ਪਈ ਹੈ। ਤੁਸੀਂ ਪਹਿਲਾਂ ਤੁਸੀਂ ਕਿੱਲੇ ਗਹਿਣੇ ਰੱਖੇ ਕਿਉਂ?
ਬਿਲਕੁਲ
ਤੁਸੀਂ ਡੋਨਾਲਡ ਟਰੰਪ ਨਾਲ ਕੀ ਅਮਰੀਕਾ ਦੀ ਸਰਕਾਰ ਨਾਲ ਕੋਈ ਐਮਓਯੂ ਸਾਈਨ ਕੀਤਾ ਸੀ ਵੀ ਸਾਡਾ ਮੁੰਡਾ ਡੌਂਕੀ ਤਰੀਕੇ ਦੇ ਨਾਲ ਕੰਧ ਟੱਪ ਕੇ ਆ ਰਿਹਾ, ਬਿਆਲੀ ਲੱਖ ਰੁਪਇਆ ਲਾ ਕੇ ਆ ਰਿਹਾ, ਤੁਸੀਂ ਇਹਨੂੰ ਪਨਾਹ ਦੇਣੀ ਹੈ?
ਬਿਲਕੁਲ।
ਕਦੇ ਕਿਤੇ ਨਹੀਂ ਲਿਖਿਆ। ਹਜ਼ਾਰਾਂ ਬੱਚਾ ਮੈਕਸੀਕੋ ਬਾਰਡਰ ਜੰਗਲਾਂ ਦੇ ਵਿੱਚ ਮਰ ਗਿਆ, ਠੀਕ ਹੈ, ਉਹ ਖਾ ਕੇ ਜੰਗਲ ਖਾ ਗਏ, ਪਨਾਮਾ ਦੇ ਜੰਗਲ ਖਾ ਗਏ, ਉਦੋਂ ਤੁਹਾਨੂੰ ਅਕਲ ਨਹੀਂ ਆਈ।
ਸਰਕਾਰਾਂ ਪਿੜ ਪਿੜ ਮਰ ਗਈਆਂ ਬਈ ਪਨਾਮਾ ਦੇ ਜੰਗਲਾਂ ਦੇ ਥਰੂ ਤੁਸੀਂ ਅਮਰੀਕਾ ਨਾ ਭੇਜੋ, ਤੁਹਾਨੂੰ ਉਦੋਂ ਅਕਲ ਨਹੀਂ ਆਈ। ਅਮਰੀਕਾ ਦੇ ਨਿੱਕੇ ਨਿੱਕੇ ਬੱਚੇ ਬਾਰਡਰ ਟੱਪਦੇ ਸੀਗੇ, ਕਦੇ ਉੱਥੇ ਮਰ ਜਾਂਦੇ ਸੀ, ਕਦੇ ਉੱਥੇ ਪੁਲਿਸ ਫੜਦੀ ਸੀ, ਤੁਹਾਨੂੰ ਉਦੋਂ ਅਕਲ ਨਾ ਆਈ। ਅਕਲ ਤੁਹਾਨੂੰ ਕਦੋਂ ਆਈ? ਜਦੋਂ ਡੋਨਾਲਡ ਟਰੰਪ ਨੇ ਤੁਹਾਨੂੰ ਪੁੱਠਾ ਭੇਜਤਾ। ਹੁਣ ਤੁਸੀਂ ਇੱਥੇ ਆ ਕੇ ਤੁਸੀਂ ਉਹ ਮਜਮੇ ਲਾ ਲਏ, ਪਿੰਡ 'ਚ ਬੜੇ ਸੋਗ ਦਾ ਮਾਹੌਲ ਹੈ ਜੀ, ਖਬਰਾਂ ਪੱਤਰਕਾਰ ਲਿਖ ਰਹੇ ਨੇ ਅੱਗੇ ਜੀ ਫਲਾਨੇ ਮਾਂ ਪੁੱਤ ਵਾਪਸ ਕਰਤੇ, ਪਿੰਡ 'ਚ ਸੋਗ ਦਾ ਮਾਹੌਲ। ਸੋਗ ਦਾ ਮਾਹੌਲ ਕਿਉਂ? ਮਰ ਗਏ? ਤੁਸੀਂ ਜਿਉਂਦੇ ਹੋ, ਤੁਹਾਡੇ ਦੋ ਦੋ ਹੱਥ ਨੇ ਤੁਹਾਡੇ, ਸਲਾਮਤ ਨੇ, ਤੁਸੀਂ ਪੰਜਾਬ 'ਚ ਰਹਿ ਕੇ ਰੋਟੀ ਖਾ ਸਕਦੇ ਹੋ। ਪੰਜਾਬ 'ਚ ਰੋਟੀ ਇੱਕ ਦੁਕਾਨਦਾਰੀ ਕਰਕੇ, ਕੋਈ ਰੇਹੜੀ ਲਾ ਕੇ, ਤੁਸੀਂ ਕੋਈ ਘਰ ਦਾ ਕੰਮ ਕਾਰ ਕਰਕੇ, ਤੁਸੀਂ ਮੈਸਾਂ ਰੱਖ ਕੇ, ਡੈਰੀ ਫਾਰਮ ਖੋਲ ਕੇ, ਹੋਰ ਬਹੁਤ ਸਾਰੇ ਫਾਰਮ ਨੇ, ਆਂਡਿਆਂ ਦਾ ਪੋਲਟਰੀ ਫਾਰਮ ਖੋਲ ਕੇ ਤੁਸੀਂ ਗੁਜ਼ਾਰਾ ਕਰ ਸਕਦੇ ਹੋ, ਪਰ ਤੁਸੀਂ ਹਰਾਮ ਹੱਡ ਹੋ ਚੁੱਕੇ ਹੋ। ਤੁਹਾਨੂੰ ਲੱਗਦਾ ਕਿ ਅਮਰੀਕਾ ਦੀ ਚਕਾਚੌਂਧ ਤੁਹਾਨੂੰ ਬਚਾ ਸਕਦੀ ਹੈ, ਪਰ ਇਹ ਬਿਲਕੁਲ ਗਲਤ ਹੈ। ਮੇਰੇ ਹਿਸਾਬ ਦੇ ਨਾਲ ਜਿੰਨੇ ਵੀ ਇਲੀਗਲ ਤੌਰ ਤੇ ਬਾਹਰ ਰਹਿੰਦੇ ਆ ਲਹਿਲ ਸਾਹਿਬ, ਚਾਹੇ ਉਹ canada ਹੈ, ਚਾਹੇ ਅਮਰੀਕਾ ਹੈ, ਚਾਹੇ ਵੱਖ-ਵੱਖ ਮੁਲਕ ਨੇ, ਉਹਨਾਂ ਸਾਰੇ ਮੁਲਕਾਂ ਦੇ ਵਿੱਚੋਂ ਇਹ ਲੋਕ ਕੱਢ ਦੇਣੇ ਚਾਹੀਦੇ ਨੇ।
ਜੀ,
ਹਾਲਾਂਕਿ ਚਲੋ ਪੰਜਾਬ ਦੀ, ਸਾਡੇ ਹਿੰਦੁਸਤਾਨ ਦੇ ਵਿੱਚ ਵੀ ਤਾਂ ਇਦਾਂ ਹੀ ਹੈ।
ਬਿਲਕੁਲ
ਹਿੰਦੁਸਤਾਨ ਦੇ ਵਿੱਚ ਲਹਿਲ ਸਾਹਿਬ ਨੇ ਜਿਵੇਂ ਕਿਹਾ ਕਿ ਬੰਗਲਾਦੇਸ਼ੀ ਫੜਾ ਗਿਆ, ਨੇਪਾਲੀ ਫੜਿਆ ਗਿਆ ਜਾਂ ਕੋਈ ਹੋਰ ਮੁਲਕ ਦਾ ਫੜਿਆ ਗਿਆ ਜਿਹਦੇ ਕੋਲੇ ਪਾਸਪੋਰਟ ਹੈ ਨਹੀਂ, ਕੀ ਉਹਨੂੰ ਅਸੀਂ ਡਿਪੋਰਟ ਨਹੀਂ ਕਰਦੇ? ਕੀ ਅਸੀਂ ਉਹਨੂੰ ਕੀ ਅਸੀਂ ਉਹਨੂੰ ਜੇਲ੍ਹ 'ਚ ਨਹੀਂ ਦਿੰਦੇ?
ਬਿਲਕੁਲ ਗਿੱਲ ਸਾਹਿਬ,
ਜੇ ਤੁਹਾਡੇ ਹਿੰਦੁਸਤਾਨ ਦੇ ਵਿੱਚ ਇਹ ਪਾਲਿਸੀਆਂ ਉਹ ਉਦਾਂ ਦੀਆਂ ਨੇ, ਤਾਂ ਫਿਰ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਤੁਸੀਂ ਜੇ ਅਮਰੀਕਾ ਡੋਨਾਲਡ ਟਰੰਪ ਨੇ ਤੁਹਾਡੇ ਪੰਜਾਬੀਆਂ ਨੂੰ ਡਿਪੋਰਟ ਕਰਤਾ, ਤਾਂ ਤੁਸੀਂ ਐਡਾ ਤੁਹਾਡਾ ਖੂਨ ਕਿਉਂ ਖੌਲ ਗਿਆ? ਇਹ ਲੀਡਰ
ਗਿੱਲ ਸਾਹਿਬ ਗੱਲ ਤੁਸੀਂ ਬੜੀ ਦਰੁਸਤ ਕੀਤੀ ਹੈ। ਅਸੀਂ ਗਿੱਲ ਸਾਹਿਬ ਇਹ ਨਹੀਂ ਕਹਿੰਦੇ ਜਾਂ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਬਾਹਰ ਨਾ ਜਾਓ, ਤੁਸੀਂ ਜਾਓ, ਖੁਸ਼ੀ ਨਾਲ ਜਾਓ, ਪਰ ਕੁਝ ਇਸ ਢੰਗ ਨਾਲ ਲੀਗਲ ਤੌਰ ਤੇ ਜਾਓ। ਅਗਰ ਤੁਹਾਡੀ ਐਜੂਕੇਸ਼ਨ ਹੈ, ਤੁਸੀਂ ਪੜ੍ਹੇ ਲਿਖੇ ਹੈਗੇ ਹੋ, ਤੇ ਸਾਰਿਆਂ ਦੇਸ਼ਾਂ ਦੀਆਂ ਪਾਲਿਸੀਜ਼ ਹੈਗੀਆਂ ਕਿ ਤੁਸੀਂ ਜੇ ਸਕਿਲਡ ਹੋ ਤੇ ਉਹਦੇ ਮੁਤਾਬਕ ਤੁਹਾਡੀ ਪੀਆਰ ਜਿਹੜੀ ਆ ਬੜੀ ਸੌਖੀ ਇੰਡੀਆ ਤੋਂ ਹੋ ਸਕਦੀ ਹੈ। ਤੁਸੀਂ ਜਾਣਾ ਚਾਹੋ ਜਾਓ, ਪਰ ਇਦਾਂ ਦੇ ਜਿਹੜੇ ਇਲੀਗਲ ਤੌਰ ਤੇ ਤੁਸੀਂ ਚਲੇ ਜਾਂਦੇ ਹੋ ਜਿਹਦੇ ਨਾਲ ਏਡੇ ਵੱਡੇ ਖਤਰੇ ਨੇ, ਜਿਵੇਂ ਗਿੱਲ ਸਾਹਿਬ ਨੇ ਕਿਹਾ ਵੀ ਚਾਲੀ ਚਾਲੀ ਬਤਾਲੀ, ਮੈਂ ਦੋ ਤਿੰਨ ਇੰਟਰਵਿਊਆਂ ਵੇਖੀਆਂ ਗਿੱਲ ਸਾਹਿਬ ਜਿਹ 'ਚ ਸੱਠ ਤੋਂ ਪੈਂਹਠ ਲੱਖ ਰੁਪਈਆ ਵੀ ਲਾ ਕੇ ਜਿਹੜੇ ਬੰਦੇ ਨੇ ਗਏ ਨੇ, ਔਰ ਜਿਹੜੇ ਆਏ ਨੇ, ਜਿਹੜੇ ਡਿਪੋਰਟ ਹੋਏ ਨੇ, ਇਹਨਾਂ ਦੇ ਵਿੱਚੋਂ ਬਹੁਤ ਛੋਟੀ ਛੋਟੀ ਉਮਰ ਦੇ ਬੱਚੇ ਨੇ।
ਹੂੰ
ਔਰ ਇੱਥੋਂ ਤੱਕ ਜਿਹੜੇ ਤੀਹ ਬੰਦੇ ਪੰਜਾਬ ਦੇ ਨੇ ਜਾਂ ਤੇਤੀ ਬੰਦੇ ਜਿਹੜੇ ਹਰਿਆਣੇ ਦੇ ਨੇ ਜਾਂ ਜਿਹੜੇ ਗੁਜਰਾਤ ਦੇ ਨੇ ਜਾਂ ਦੂਜਿਆਂ ਸੂਬਿਆਂ ਦੇ ਨੇ, ਉਹਨਾਂ ਸਾਰਿਆਂ ਦੀ ਉਮਰ ਜਿਹੜੀ ਆ ਵੇਖੋ ਉਹ ਚੌਦਾਂ ਪੰਦਰਾਂ ਸਾਲ ਤੋਂ ਲੈ ਕੇ ਤੇ ਬੱਤੀ ਇਕੱਤੀ ਬੱਤੀ ਸਾਲ ਤੱਕ ਦੀ ਹੈ। ਤੇ ਇਕੱਤੀ ਬੱਤੀ ਸਾਲ ਵਾਲਾ ਬੰਦਾ ਆਪਣੇ ਜ਼ਮੀਨ ਗਹਿਣੇ ਰੱਖ ਕੇ, ਉਦੋਂ ਤੇ ਕਿਸੇ ਆਂਢ ਗੁਆਂਢ ਨੂੰ ਜਾਂ ਕਿਸੇ ਰਿਸ਼ਤੇਦਾਰ ਨੂੰ ਨਹੀਂ ਦੱਸਿਆ ਇਹਨਾਂ ਨੇ, ਨਾ ਹੀ ਕੋਈ ਗੱਲਬਾਤ ਹੋਈ ਹੈ, ਚੁੱਪ ਚਪੀਤੇ ਕੋਸ਼ਿਸ਼ ਕੀਤੀ ਵੀ ਮੇਰਾ ਮੁੰਡਾ ਜਾਂ ਮੇਰੀ ਧੀ ਜਾਂ ਮੇਰਾ ਬੱਚਾ ਜਿਹੜਾ ਉਹ ਇੱਕ ਵਾਰੀ ਅਮਰੀਕਾ ਦੀ ਧਰਤੀ ਦੇ ਉੱਤੇ ਪੈਰ ਰੱਖ ਲਏ।
ਹੂੰ
ਸੋ ਐਡਾ ਵੱਡਾ ਰਿਸਕ ਲੈਣ ਤੋਂ ਪਹਿਲਾਂ ਤੁਸੀਂ ਸੋਚਿਆ ਨਹੀਂ। ਔਰ ਸਾਡੇ ਜਿਹੜੇ ਇਮੀਗ੍ਰੈਂਟਸ ਏਜੰਟ ਸੀਗੇ ਜਿਹੜੇ ਬਾਹਰ ਭੇਜਦੇ ਸੀ, ਉਹਨਾਂ ਨੇ ਇਹਨਾਂ ਲੋਕਾਂ ਨੂੰ ਇਹੋ ਜਿਹੇ ਸਬਜ਼ ਸਬਜ਼ ਬਾਗ ਵਿਖਾਏ ਕਿ ਉਹ ਸਬਜ਼ ਬਾਗ ਦੇ ਵਿੱਚ ਹੀ ਆਪਣੇ ਕਿੱਲੇ ਵੇਚਣੇ ਸ਼ੁਰੂ ਕਰ ਦਿੱਤੇ।
ਲੈਨ ਸਾਹਿਬ, ਇੱਕ ਮੈਂ ਤੁਹਾਡੀ ਗੱਲ ਵਿੱਚ ਇੰਟਰਰਪਟ ਕਰਦਾ।
ਜੀ।
ਜਦੋਂ ਡੌਂਕੀ ਤਰੀਕੇ ਦੇ ਨਾਲ ਇਹ ਏਜੰਟ ਭੇਜਦੇ ਨੇ, ਬਹੁਤ ਮੁੰਡੇ ਮਰ ਗਏ ਹਨਾ ਪਨਾਮਾ ਦੇ ਜੰਗਲਾਂ ਦੇ ਵਿੱਚ, ਉਹਨਾਂ ਦੀਆਂ ਸ਼ਿਕਾਇਤਾਂ ਵੀ ਮਾਪਿਆਂ ਨੇ ਪੁਲਿਸ ਕੋਲੇ ਕਰੀਆਂ।
ਜੀ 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 ਜੀ
ਕੀ ਪੁਲਿਸ ਨੇ ਉਹ ਫੜੇ?
ਬਿਲਕੁਲ ਜੀ। ਨਾ ਜੀ,
ਨਹੀਂ ਫੜੇ। ਪੁਲਿਸ ਨੇ ਪੈਸੇ ਲੈ ਕੇ ਉਹ ਬੰਦੇ ਰਫਾ ਦਫਾ ਕਰਤੇ ਜਾਂ ਕੋਈ ਜਿਹੜੀਆਂ ਛੋਟੀਆਂ-ਮੋਟੀਆਂ ਧਾਰਾਵਾਂ ਲਾ ਕੇ ਅੰਦਰ ਕਰਤੇ, ਉਹ ਜ਼ਮਾਨਤਾਂ ਦੇ ਬਾਹਰ ਆ ਗਏ। ਸੋ ਸਾਡਾ ਕਹਿਣ ਦਾ ਮਤਲਬ ਇਹ ਵੀ ਤੰਦ ਤਾਣੀ ਸਾਡੇ ਦੁਆਲੇ ਚ ਰੁਲਝੀ ਹੋਈ ਹੈ, ਨਾ ਕਿ ਡੋਨਾਲਡ ਟਰੰਪ ਦੇ।
ਬਿਲਕੁਲ ਜੀ।
ਹੁਣ ਇੱਕ ਜਗਰਾਉਂ ਦੀ ਕੁੜੀ ਹੈ, ਉਹਦਾ ਇੱਕ ਇੰਟਰਵਿਊ ਚੱਲ ਰਿਹਾ ਲੈਲ ਸਾਹਿਬ, ਉਹ ਕਹਿੰਦੀ ਵੀ ਮੇਰੇ ਕੋਲ ਦੋ ਸਾਲ ਦਾ ਸਟੱਡੀ ਵੀਜ਼ਾ ਪਿਆ ਤੇ ਮੈਨੂੰ ਅਮਰੀਕਾ ਨੇ ਜ਼ਬਰਦਸਤੀ ਮੈਨੂੰ ਡਿਪੋਰਟ ਕਰਤਾ।
ਜੀ ਜੀ ਜੀ
ਮੈਂ ਹੁਣ ਇਹਦੀ ਕਹਾਣੀ ਇਹਦੇ ਵਿੱਚ ਕੁਝ ਹੋਰ ਲੱਗਦੀ ਹੈ ਮੈਨੂੰ।
ਬਿਲਕੁਲ ਜੀ, ਮੈਂ ਦੱਸਦਾ ਜੀ।
ਬੀਬਾ ਬੀਬਾ ਤੂੰ ਕੰਮ ਨਹੀਂ ਕੀਤਾ ਹੁਣ, ਤੂੰ ਕਾਲਜ ਨਹੀਂ ਗਈ ਹੋਣੀ, ਤੂੰ ਕੰਮ ਤੂੰ ਇਲੀਗਲ ਤਰੀਕੇ ਦੇ ਨਾਲ ਕੰਮ ਤੇ ਫੜੀ ਗਈ ਹੋਏਗੀ।
ਬਿਲਕੁਲ ਸੱਤ ਜੀ। ਗਿੱਲ ਸਾਹਿਬ, ਪਿਛਲੇ ਦਿਨੀ ਅਸੀਂ ਜਿਹੜਾ ਐਪੀਸੋਡ ਕੀਤਾ ਸੀ, ਉਹ ਚ ਮੈਂ ਦਾਅਵਾ ਕੀਤਾ ਸੀ, ਦੱਸਿਆ ਸੀ ਵੀ ਸੱਤ ਹਜ਼ਾਰ ਸਟੂਡੈਂਟ ਉਹ ਹੈ ਜਿਹੜੇ ਪੰਜਾਬ ਤੋਂ ਆਪਣਾ ਸਟੱਡੀ ਪਰਮਿਟ ਲੈ ਕੇ ਅਮਰੀਕਾ 'ਚ ਗਏ ਸੀ।
ਜੀ ਲੈਲ ਸਾਹਿਬ, ਉੱਥੇ ਬੜੇ ਨਹੀਂ।
ਉਹਨਾਂ ਕਾਲਜਾਂ 'ਚ ਕੁਝ ਬੰਦਿਆਂ ਨੇ ਕਾਲਜਾਂ ਦੀ ਸਟੱਡੀ ਪੂਰੀ ਕਰ ਲਈ ਸੀ, ਪਰ ਉਹਨਾਂ ਕੋਲ ਵਰਕ ਪਰਮਿਟ ਨਹੀਂ ਸੀ। ਸੱਤ ਹਜ਼ਾਰ ਬੰਦਾ ਉਹ ਸੀ ਜਿਹੜਾ ਸਾਡੇ ਭਾਰਤ ਦਾ ਸੀ ਔਰ ਦੋ ਹਜ਼ਾਰ ਬੰਦਾ ਹੈਗਾ ਬਾਕੀ ਦੇਸ਼ਾਂ ਦਾ, ਜਿਹ 'ਚ ਬ੍ਰਾਜ਼ੀਲ, ਚਾਈਨਾ ਔਰ ਕੁਝ ਹੋਰ ਜਿਹੜੇ ਦੇਸ਼ ਨੇ ਉਹਨਾਂ ਦਾ ਸੀ। ਸੱਤ ਤੇ ਦੋ ਨੌ, ਨੌ ਹਜ਼ਾਰ ਬੰਦਾ ਉਹ ਸੀ ਜਿਹੜਾ ਬੰਦਾ ਉੱਥੇ ਸਟੱਡੀ ਪਰਮਿਟ ਲੈ ਕੇ ਗਿਆ ਪਰ ਕਾਲਜਾਂ 'ਚ ਨਹੀਂ ਮਿਲਿਆ। ਉਹ ਕਾਲਜਾਂ 'ਚ ਨਹੀਂ ਗਏ, ਉਹ ਆਪਣੇ ਕਿਸੇ ਨਾ ਕਿਸੇ ਦੋ ਨੰਬਰ ਦੇ ਕੰਮ 'ਚ ਕੋਈ ਪੰਪ ਤੇ ਲੱਗ ਗਿਆ, ਕੋਈ ਰੈਸਟੋਰੈਂਟ 'ਚ ਚਲੇ ਗਿਆ, ਕੋਈ ਲੇਬਰ ਜਿਹੜਾ ਹੈਗਾ ਮਤਲਬ ਕੰਸਟਰਕਸ਼ਨ ਵਰਕ ਤੇ ਚਲੇ ਗਿਆ, ਕੋਈ ਕਿਸੇ ਤਰ੍ਹਾਂ ਚਲੇ ਗਿਆ, ਪਰ ਉਹਦੇ ਅਕੋਰਡਿੰਗ ਉਹਨਾਂ ਦਾ ਕੋਈ ਰਿਕਾਰਡ ਨਹੀਂ ਮਿਲਿਆ। ਔਰ ਇਹ ਜਿਹੜੀ ਕੁੜੀ ਗਈ ਆ, ਮੈਂ ਇਹ ਸਮਝਦੇ ਸੀ ਵੀ ਇਹਦੇ ਕੋਲੇ ਵੀ ਭਾਵੇਂ ਦੋ ਸਾਲ ਦਾ ਵਰਕ ਦੂਜਾ ਜਿਹੜਾ ਉਹ ਸਟੱਡੀ ਵੀਜ਼ਾ ਹੈ, ਪਰ ਇਹ ਕਿਤੇ ਨਾ ਕਿਤੇ ਇਲੀਗਲ ਕੰਮ ਕਰਦੀ ਕਿਸੇ ਨਾ ਕਿਸੇ ਥਾਂ ਦੇ ਉੱਤੋਂ ਉਹਨਾਂ ਨੇ ਪੁਲਿਸ ਨੇ ਕਿਉਂਕਿ ਫੜੀ ਗਈ ਹੋਊਗੀ। ਕਿਉਂ ਕਿ ਅੱਜ ਹਰ ਕੱਲ ਇੱਕ ਪ੍ਰੈਸ ਨੋਟ ਸੀਗਾ ਉੱਥੋਂ ਦੇ ਬਦਾਮਾਂ ਦੇ ਜਿਹੜੇ ਕੈਲੀਫੋਰਨੀਆ ਦੇ ਬਹੁਤ ਵੱਡੇ ਜਿਹੜੇ ਉੱਥੇ ਬਦਾਮਾਂ ਦੇ ਖੇਤ ਨੇ, ਉਹਨਾਂ ਖੇਤਾਂ ਦੇ ਵਿੱਚ ਤੇ ਕੁਝ ਸਾਡੇ ਪੰਜਾਬੀ ਜਿਨ੍ਹਾਂ ਦੇ ਰੈਸਟੋਰੈਂਟ ਨੇ, ਉਹਨਾਂ ਦੇ ਕੁਝ ਟਰਾਂਸਪੋਰਟਰ ਨੇ ਤੇ ਕੁਝ ਮਤਲਬ ਦੂਜਿਆਂ ਕਾਰੋਬਾਰਾਂ 'ਚ, ਉਹਨਾਂ ਕਾਰੋਬਾਰਾਂ ਵਾਲਿਆਂ ਦੇ ਕੱਲ ਫੋਨ ਆਏ ਕਿ ਅੱਜ ਸਾਡੀ ਕੰਸਟਰਕਸ਼ਨ ਜਿੱਥੇ ਜਿੱਥੇ ਖੜੀ ਆ, ਸਾਡਾ ਜਿਹੜਾ ਉਸਾਰੀ ਦੇ ਕੰਮ ਸੀ, ਉੱਥੇ ਸਾਨੂੰ ਕੋਈ ਲੇਬਰ ਦਾ ਬੰਦਾ ਨਹੀਂ ਮਿਲਦਾ। ਇਸੇ ਤਰ੍ਹਾਂ ਖੇਤਾਂ 'ਚ ਕੰਮ ਕਰਨ ਵਾਲੇ, ਬਦਾਮਾਂ ਦੇ ਖੇਤਾਂ 'ਚ ਕੈਲੀਫੋਰਨੀਆ ਦੇ ਨੇੜੇ ਕੰਮ ਕਰਨ ਵਾਲੇ, ਉਹਨਾਂ ਮਾਲਕਾਂ ਦੇ ਮਤਲਬ ਜਿਹੜੇ ਬਿਆਨ ਲੱਗਦੇ ਨੇ ਕਿ ਸਾਡੇ ਖੇਤਾਂ ਦੇ ਵਿੱਚੋਂ ਸਾਰੇ ਦੇ ਸਾਰੇ ਬੰਦੇ ਭੱਜ ਗਏ ਨੇ।
ਹੋਟਲਾਂ 'ਚ ਕੋਈ ਬੰਦਾ ਆ ਨਹੀਂ ਰਿਹਾ। ਲੇਬਰ ਇੰਨੀ ਉੱਥੇ ਮਹਿੰਗੀ ਹੋ ਚੁੱਕੀ ਹੈ ਕਿ ਉਹਨਾਂ ਨੂੰ ਹੁਣ ਸਸਤੀ ਲੇਬਰ ਜਿਹੜੀ ਅੱਠ ਅੱਠ ਡਾਲਰ ਦੇ ਉੱਤੇ, ਪੰਜ ਪੰਜ ਡਾਲਰ ਦੇ ਉੱਤੇ, ਸੱਤ ਸੱਤ ਡਾਲਰ ਦੇ ਉੱਤੇ, ਇਹ ਗੈਰ ਜਿਹੜੇ ਪ੍ਰਵਾਸੀ ਸੀ, ਜਿਨ੍ਹਾਂ ਨੂੰ ਆਪਾਂ ਗੈਰ ਕਾਨੂੰਨੀ ਪ੍ਰਵਾਸੀ ਕਹਿੰਦੇ ਆ, ਇਹ ਉਹਨਾਂ ਥਾਵਾਂ ਤੇ ਜਾ ਕੇ ਕੰਮ ਕਰਦੇ ਸੀ, ਜਿਹਦੇ ਕਰਕੇ ਉੱਥੇ ਲੋਕਾਂ ਦੀ ਜਿਹੜੇ ਕੰਮ ਦੀ ਹਾਲਾਤ ਹਾਲਤ ਜਿਹੜੇ ਸੀ ਉਧਰ ਦੇ ਲੋਕ ਸੀ, ਉਹਨਾਂ ਨੂੰ ਕੰਮ ਨਹੀਂ ਸੀ ਮਿਲਦਾ, ਇਹ ਸਸਤੇ ਰੇਟ ਤੇ ਕਰਦੇ ਸੀ।
ਵਿਗੜ ਵਿਗੜ ਗਈ। ਹੂੰ
ਸੋ ਇਸ ਕਰਕੇ ਉੱਥੋਂ ਕਲੀਅਰ ਕੱਟ ਹੈ ਵੀ ਜਿੰਨਾ ਬੰਦਿਆਂ ਕੋਲੇ ਜਦੋਂ ਛਾਪੇ ਵੱਜਣੇ ਸ਼ੁਰੂ ਹੋਏ, ਮੈਂ ਪਰਸੋਂ ਵੀ ਗੱਲ ਕੀਤੀ ਸੀ ਕਿ ਜਿਹੜੇ ਫੌਜੀ ਆ, ਸਭ ਤੋਂ ਪਹਿਲਾਂ ਇਮੀਗ੍ਰੇਸ਼ਨ ਤੇ ਫੌਜੀ ਫੌਜ ਦੇ ਜਿਹੜੇ ਬੰਦੇ ਲਾਏ ਗਏ ਨੇ, ਜਿਹੜੇ ਇਮੀਗ੍ਰੇਸ਼ਨ ਨੂੰ ਡੀਲ ਕਰਦੇ, ਵੀਜ਼ਾ ਨੂੰ ਡੀਲ ਕਰਦੇ ਨੇ, ਔਰ ਉਹ ਥਾਂ ਥਾਂ ਦੇ ਉੱਤੇ ਛਾਪੇ ਪੈ ਰਹੇ ਨੇ, ਕੰਸਟਰਕਸ਼ਨ ਵਰਕ ਦੇ ਉੱਤੇ ਵੀ, ਖੇਤਾਂ 'ਚ ਵੀ ਔਰ ਹੋਟਲਾਂ 'ਚ ਵੀ, ਔਰ ਇੱਥੋਂ ਤੱਕ ਗੁਰੂ ਘਰਾਂ ਦੇ ਵਿੱਚ ਵੀ ਜਿਹੜੇ ਉਹ ਮਤਲਬ ਜਿਹੜੇ ਛਾਪੇ ਪੈ ਰਹੇ ਨੇ। ਜਿਹੜਾ ਵੀ ਬੰਦਾ ਬੱਸ ਤੋਂ ਉਤਰਦਾ ਜਾਂ ਜਿਹੜਾ ਵੀ ਬੰਦਾ ਬਾਰਡਰ ਦੇ ਨੇੜੇ ਤੇੜੇ ਸਾਨੂੰ ਲੱਗਦਾ, ਉਸ ਬੰਦੇ ਨੂੰ ਉੱਥੋਂ ਦੀ ਜਿਹੜੀ ਪੁਲਿਸ ਆ ਜਾਂ ਜਿਹੜੀਆਂ ਟੀਮਾਂ ਨੇ ਉਹ ਇਨਵੈਸਟੀਗੇਟ ਕਰਦੀਆਂ ਨੇ, ਪੁੱਛ ਪੜਤਾਲ ਕਰਦੀਆਂ ਨੇ। ਅਗਰ ਉਸ ਪੁੱਛ ਪੜਤਾਲ 'ਚ ਜੇ ਤੇ ਉਹਨੇ ਕੋਈ ਕ੍ਰਾਈਮ ਨਹੀਂ ਕੀਤਾ, ਕ੍ਰਾਈਮ ਕੀ ਆ? ਪਹਿਲਾਂ ਤੇ ਕ੍ਰਾਈਮ ਬਹੁਤ ਵੱਡੇ ਵੱਡੇ ਹੁੰਦੇ ਸੀ, ਨਸ਼ਾ ਤਸਕਰ ਹੋਵੇ ਜਾਂ ਹੋਰ। ਅੱਜ ਕੱਲ ਛੋਟੇ ਛੋਟੇ, ਅਗਰ ਤੁਸੀਂ ਕੋਈ ਗੱਡੀ ਚਲਾਉਂਦੇ ਆ, ਕੋਈ ਲਾਈਟ ਕ੍ਰਾਸ ਕੀਤੀ ਹੈ ਤੇ ਉਹ ਵੀ ਜੁਰਮ ਹੈ। ਅਗਰ ਕੋਈ ਤੁਸੀਂ ਕਿਸੇ ਹੋਰ ਤਰੀਕੇ ਨਾਲ ਕੋਈ ਇਦਾਂ ਦੀ ਕੁਤਾਹੀ ਕੀਤੀ ਹੈ ਤੇ ਉਹ ਵੀ ਜੁਰਮ ਹੈ। ਔਰ ਉਸ ਜੁਰਮ ਨੂੰ ਅੱਜ ਕੱਲ ਅਮਰੀਕਾ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾ ਰਿਹਾ। ਉਹਨਾਂ ਦੇ ਖਿਲਾਫ ਕੇਸ ਤੇ ਦਰਜ ਕੀਤੇ ਜਾ ਰਹੇ ਨੇ, ਪਰ ਡਿਪੋਰਟਿੰਗ ਨਾਲ ਹੈ, ਡਿਪੋਰਟ ਕੀਤਾ ਜਾ ਰਿਹਾ। ਔਰ ਉਹ ਸੱਤ ਹਜ਼ਾਰ ਬੱਚਾ ਅੱਜ ਲੱਭਣ ਦਾ ਯਤਨ ਜਿਹੜੀ ਆ ਉਹ ਅਮਰੀਕਾ ਦੀ ਏਜੰਸੀਆਂ ਕਰ ਰਹੀਆਂ ਨੇ। ਸੋ ਸਾਡਾ ਕਹਿਣ ਦਾ ਭਾਵ ਜਾਂ ਗਿੱਲ ਸਾਹਿਬ ਦਾ ਕਹਿਣ ਦਾ ਭਾਵ ਸੀ ਵੀ ਏਡੇ ਵੱਡੇ ਪੱਧਰ ਦੇ ਉੱਤੇ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਤੇ ਸਰਕਾਰਾਂ ਵੀ ਇੱਕ ਦੋਸ਼ੀ ਸਰਕਾਰਾਂ ਕਿਉਂ ਨੇ? ਦੋਸ਼ੀ ਇਸ ਕਰਕੇ ਸਰਕਾਰਾਂ ਸਾਡੀਆਂ ਨੇ ਕਿ ਸਤੱਤਰ ਸਾਲ ਹੋਣ ਦੇ ਬਾਅਦ ਭਾਵੇਂ ਪ੍ਰਵਾਸ ਚੱਲਦਾ ਹੀ ਰਿਹਾ, ਇਹ 'ਚ ਕੋਈ ਸ਼ੱਕ ਨਹੀਂ। ਸਾਡੇ ਦੇਸ਼ ਦੇ ਵਿੱਚ ਵੀ ਬੜੀਆਂ ਬੜੀਆਂ ਜਿਹੜੀਆਂ ਮਤਲਬ ਕੁਆਲੀਫਾਈਡ ਬੰਦੇ ਜਿਹੜੇ ਨੇ ਦੂਜਿਆਂ ਦੇਸ਼ਾਂ ਤੋਂ ਇੱਥੇ ਆਣ ਕੇ ਲੀਗਲ ਤੌਰ ਤੇ ਸਾਡੇ ਦੇਸ਼ 'ਚ ਕੰਮ ਕਰਦੇ ਨੇ।
ਜੀ।
ਸਾਡੇ ਦੇਸ਼ 'ਚ ਕੰਪਨੀਆਂ ਵੀ ਬਹੁਤ ਨੇ ਜਿਹੜੀਆਂ ਵਿਦੇਸ਼ੀ ਕੰਪਨੀਆਂ ਜਿਹੜੀਆਂ ਕੰਮ ਕਰਦੀਆਂ ਨੇ, ਤੇ ਸਾਡੇ ਬੰਦੇ ਵੀ ਉੱਥੇ ਜਾ ਕੇ ਲੀਗਲ ਤੌਰ ਤੇ ਬਹੁਤ ਵੱਡਾ ਕੰਮ ਕਰਦੇ ਨੇ। ਤੇ ਜਿਹੜੀ ਕੋਈ ਇਦਾਂ ਦੀ ਕਾਂਡ ਜਿਹੜੀ ਹੋਈ ਆ ਉਹ ਗਲਤ ਹੈ। ਤੇ ਸਰਕਾਰਾਂ ਦਾ ਕਸੂਰ ਇਹ ਆ ਕਿ ਜਦੋਂ ਇੰਨੇ ਲੰਮੇ ਸਮੇਂ ਤੋਂ ਸਾਡਾ ਭਾਰਤ ਦੇਸ਼ ਆਜ਼ਾਦ ਹੋ ਗਿਆ ਤੇ ਇਹ ਜਿਹੜੀ ਮਤਲਬ ਜੇ ਰੁਜ਼ਗਾਰ ਨਹੀਂ ਮਿਲਿਆ ਕਿਸੇ ਨੂੰ, ਦੁੱਖ ਤੇ ਇਸ ਗੱਲ ਦਾ ਨਾ ਕਿ ਜੇ ਸਾਡੀ ਪੰਜਾਬ ਦੀ ਸਰਕਾਰ, ਆਪਾਂ ਬਾਹਰ ਦੇ ਸੂਬਿਆਂ ਦੀ ਗੱਲ ਨਹੀਂ ਕਰਦੇ, ਪੰਜਾਬ ਦੀ ਕਰਦੇ ਆ, ਜੇ ਪੰਜਾਬ ਦੀਆਂ ਸਰਕਾਰਾਂ ਜਿਹੜੀਆਂ ਅੱਜ ਰੌਲਾ ਪਾ ਰਹੀਆਂ ਨੇ ਵੀ ਇਹ ਬਹੁਤ ਟਰੰਪ ਨੇ ਗਲਤ ਕੀਤਾ, ਇਹ ਤੇ ਬਹੁਤ ਘਰ ਉਜਾੜ ਤੇ ਇਹਨਾਂ ਨੂੰ ਕੋਈ ਰਾਹਤ ਮਿਲਣੀ ਚਾਹੀਦੀ ਆ।
ਹੂੰ
ਕੱਲ ਸਾਡੇ ਕੁਲਦੀਪ ਸਿੰਘ ਜਿਹੜੇ ਐਨ ਆਰ ਆਈ ਦੇ ਮੰਤਰੀ ਨੇ, ਧਾਲੀਵਾਲ ਸਾਹਿਬ, ਉਹ ਨਾਲ ਖਲੋ ਕੇ ਫੋਟੋ ਇਦਾਂ ਲਵਾ ਰਹੇ ਨੇ ਕਿ ਬਹੁਤ ਵੱਡੇ ਜਿਹੜੇ ਕੋਈ ਮਾਰਕਾ ਮਾਰ ਕੇ ਇਨਕਲਾਬੀ ਦੇਸ਼ 'ਚ ਆ ਗਏ ਹੁਣ ਤੇ ਫੋਟੋ ਲਵਾ ਰਿਹਾ ਵੇ ਉਹਨਾਂ ਨਾਲ। ਸੋ ਇਦਾਂ ਦੇ ਜਿਹੜੇ ਸਾਡੇ ਪੋਲੀਟੀਕਲ ਲੋਕ ਨੇ ਨਾ, ਉਹ ਮੈਂ
ਲੈ ਲੈ ਜਿਹੜੀ ਤੁਸੀਂ ਤੁਸੀਂ ਗੱਲ ਕਰਦੇ ਹੋ ਨਾ ਇਨਕਲਾਬੀ, ਹਨਾ, ਇਹ ਜਿਹੜੇ ਲੀਡਰ ਹੈ ਨਾ, ਪਹਿਲੀ ਗੱਲ ਤਾਂ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਲੈ ਕੇ ਆਏ ਨੇ, ਹਨਾ।
ਹਾਂ, ਸੋ ਇਦਾਂ ਦਾ ਜਿਹੜਾ ਪ੍ਰਭਾਵ ਤੁਸੀਂ ਦੇ ਰਹੇ ਹੋ, ਮੈਂ ਇੱਕ ਮਿੰਟ ਗੱਲ ਕਰਨੀ, ਪ੍ਰਭਾਵ ਦੇ ਰਹੇ ਹੋ ਜਾਂ ਸਾਡੇ ਜਿਹੜੇ ਹੁਣ ਜਿਹੜੇ ਪੱਤਰਕਾਰ ਜਾਂ ਸਾਡੇ ਜਿਹੜੇ ਹੋਰ ਮੀਡੀਆ, ਉਹ ਜਾ ਜਾ ਕੇ ਤੇ ਉਹਨਾਂ ਨੂੰ ਇੱਕ ਸਵਾਲ ਕਰਦਾ ਪੱਤਰਕਾਰ ਵੀ ਹੁਣ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ, ਦੱਸੋ ਇਹ ਸਵਾਲ।
ਚਲੋ ਹੱਥ ਜੀ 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 ਆਹ ਕਿਆ
ਮੈਂ ਤਾਂ ਗੱਲ ਕੀਤੀ ਵੀ ਚਿੜੀਆਂ ਦਾ ਮਰਨਾ ਤੇ ਗਵਾਰਾਂ ਦਾ ਹਾਸਾ, ਤੇ ਸਾਡੇ ਤਜਿੰਦਰ ਹੈ, ਉਹ ਮੈਨੂੰ ਪੁੱਛਦੀ ਸੀ ਵੀ ਇਹਦਾ ਮਤਲਬ ਕੀ ਹੈ, ਤੇ ਮੈਂ ਕਿਹਾ ਮੈਂ ਸ਼ੋਅ 'ਚ ਦੱਸਦਾ ਇਹਦਾ ਮਤਲਬ।
ਹੂੰ ਹੂੰ
ਚਿੜੀਆਂ ਦਾ ਮਰਨਾ ਗਵਾਰਾਂ ਦਾ ਹਾਸਾ ਮਤਲਬ ਇਹ ਸੀ ਕਿ ਕੁਝ ਬੰਦੇ ਜਿਹੜੇ ਮਰ ਰਹੇ ਹੁੰਦੇ ਨੇ, ਜਿਹੜੇ ਦੁਖੀ ਹੁੰਦੇ ਨੇ, ਉਹਨਾਂ ਦੇ ਘਰਾਂ 'ਚ ਮਤਲਬ ਜਿਹੜਾ ਉਹ ਇੰਨੀ ਵੈਣ ਪੈ ਰਹੇ ਹੋਣ ਤੇ ਅਸੀਂ ਹੱਸਦੇ ਹੋਈਏ, ਅਸੀਂ ਉਹਨਾਂ ਨੂੰ ਮਜ਼ਾਕ ਕਰਦੇ ਹੋਈਏ, ਅਸੀਂ ਉਹਨਾਂ ਨੂੰ ਪੁੱਛਦੇ ਫਿਰੀਏ, ਤੇ ਚਿੜੀਆਂ ਦਾ ਗਵਾਰਾਂ ਦਾ ਮਰਨਾ ਤੇ ਚਿੜੀਆਂ ਦਾ ਹਾਸਾ, ਵੀ ਇਹ ਜਿਹੜੀਆਂ ਚਿੜੀਆਂ ਨੇ ਜਿਹੜੀਆਂ ਅੱਜ ਹੱਸ ਰਹੀਆਂ ਨੇ, ਅਜੇ ਤੇ ਗੁਆਂਢ ਰਿਸ਼ਤੇਦਾਰ ਜਿਨ੍ਹਾਂ ਨੂੰ ਇਹ ਅੱਖਾਂ ਵਿਖਾਉਂਦੇ ਹੋਣੇ ਆ ਵੀ ਸਾਡਾ ਮੁੰਡਾ ਚਲ ਗਿਆ ਅਮਰੀਕਾ, ਤੇ ਹੁਣ ਉਹ ਜਦੋਂ ਇਹਨੇ ਟੌਂਚਾਂ ਲਾਉਣਗੇ, ਉਹਨਾਂ ਲਈ ਸਾਡੀ ਇੱਕ ਬੇਨਤੀ ਜ਼ਰੂਰ ਹੈ।
ਬੈਣ ਪੈ ਰਹੇ ਨੇ, ਚਿੜੀਆਂ ਹੱਸਦੀਆਂ।
ਠੀਕ ਆ, ਬੰਦਿਆਂ ਨਾਲ ਉਹਨਾਂ ਬੰਦਿਆਂ ਨੇ ਇਨਵੈਸਟੀਗੇਟ ਨਹੀਂ ਕੀਤਾ, ਆਪਣੇ ਲੋਕਾਂ ਨੂੰ ਦੱਸਿਆ ਨਹੀਂ, ਤੇ ਉਹਨਾਂ ਏਜੰਟਾਂ ਦੇ ਧੱਕੇ ਚੜ ਕੇ ਸਬਜ਼ ਬਾਗ ਵੇਖ ਕੇ ਉਹ ਇੰਨੀਆਂ ਬੁਰੀ ਹਾਲਾਤਾਂ ਦੇ ਵਿੱਚੋਂ ਅਮਰੀਕਾ 'ਚ ਪਹੁੰਚੇ, ਤੇ ਜੇ ਉਹ ਸਕਸੈਸ ਨਹੀਂ ਹੋ ਸਕੇ ਤੇ ਵਾਪਸ ਆ ਗਏ ਨੇ, ਤਾਂ ਚਲੋ ਖੈਰ ਇਹ ਮਤਲਬ ਇਦਾਂ ਦਾ ਸਿਸਟਮ ਇਦਾਂ ਦਾ ਕਿ ਇਹਨੂੰ ਸਮਝਣ ਲਈ ਬਹੁਤ ਦੇਰ ਲੱਗਣੀ ਹੈ, ਪਰ ਇਹਨਾਂ ਨੂੰ ਮਜ਼ਾਕ ਨਾ ਕਰੋ, ਇਹਨਾਂ ਨੂੰ ਗਲ ਨਾ ਲਾਓ, ਇਹਨਾਂ ਨੂੰ ਹੌਸਲਾ ਦਿਓ ਕਿ ਜਿੰਨੇ ਪੈਸੇ ਤੁਸੀਂ ਲਾ ਕੇ ਉੱਥੇ ਜਾਂਦੇ ਹੋ। ਮੈਂ ਕੱਲ ਵੀ ਇੱਕ ਸਾਡਾ ਡਿਬੇਟ ਕਰ ਰਹੇ ਸੀ ਬੰਦੇ, ਉਹ ਵੀ ਇੱਕ ਸਲਾਹ ਬਹੁਤ ਵਧੀਆ ਦਿੰਦੇ ਸੀ ਗਿੱਲ ਸਾਹਿਬ, ਉਹ ਕਹਿੰਦੇ ਨੇ ਵੀ ਜਿਸ ਬੰਦੇ ਕੋਲ ਚਾਲੀ ਪੰਤਾਲੀ ਲੱਖ ਰੁਪਈਆ ਹੈਗਾ ਜਾਂ ਜਿਹਦੇ ਕੋਲ ਦੋ ਚਾਰ ਚਾਰ ਕਿੱਲੇ ਹੈਗੇ ਨੇ, ਜੇ ਉਹ ਇੱਕ ਕਿੱਲਾ ਗਹਿਣੇ ਪਾ ਕੇ ਜਾਂ ਵੇਚ ਕੇ ਆਪਣੇ ਮੁੰਡੇ ਨੂੰ ਕੋਈ ਕਾਰੋਬਾਰ ਹੀ ਖੋਲ ਦੇ, ਤੇ ਪੰਤਾਲੀ ਲੱਖ ਰੁਪਈਆ ਬਹੁਤ ਵੱਡੀ ਰਕਮ ਹੁੰਦੀ ਆ।
ਹੂੰ
ਸੋ ਇੱਥੇ ਰਹਿ ਸਕਦੇ ਸੀ, ਇੱਥੇ ਰਹਿ ਕੇ ਕੰਮ ਕਰ ਸਕਦੇ ਸੀ।
ਪਰ ਚੱਕਰ ਇਹ ਨਾ ਲੈਲ ਸਾਹਿਬ, ਅਮਰੀਕਾ ਦੇ ਸੁਪਨੇ,
ਸੋ ਜੇ ਤੁਸੀਂ ਜਾਣਾ ਹੀ ਚਾਹੁੰਦੇ ਹੋ ਤੇ ਤੁਸੀਂ ਇਦਾਂ ਦੀ ਐਜੂਕੇਸ਼ਨ ਲਓ, I T the education ਲਓ, ਕੋਈ ਚੰਗਾ ਸਕਿਲਡ ਵਰਕ ਕਰੋ, ਉਹਦੇ ਮੁਤਾਬਕ ਸਰਕਾਰ ਨੂੰ ਉੱਥੇ ਅਪਲਾਈ ਕਰੋ, ਤੁਹਾਨੂੰ ਵਰਕ ਵੀਜ਼ਾ ਵੀ ਸਭ ਕੁਝ ਤੇ ਪੀਆਰ ਵੀ ਮਿਲਣ ਨੂੰ ਤਿਆਰ ਹੈ।
ਮੈਂ ਤੁਹਾਡੀ ਤੁਹਾਡੀ ਗੱਲ ਮੈਂ ਵਿੱਚੇ ਕੱਟਦਾ।
ਜੀ
ਹੁਣ ਪੰਜਾਬੀ ਆ ਗਏ ਸਾਡੇ, ਹਨਾ, ਘਰਾਂ ਦੇ ਵਿੱਚ ਰੋਟੀਆਂ ਨਹੀਂ ਪੱਕ ਰਹੀਆਂ ਵੀ ਪੰਤਾਲੀ ਕਿੱਲੇ ਪੰਤਾਲੀ, ਕੁਛ ਜ਼ਮੀਨ ਗਹਿਣੇ ਧਰ ਕੇ ਵੀ ਅਮਰੀਕਾ ਗਏ ਸੀ।
ਜੀ ਜੀ ਜੀ।
ਉਹਨਾਂ ਨੇ ਉਸ ਜ਼ਮੀਨ ਦੇ ਵਿੱਚੋਂ ਪੈਦਾਵਾਰ ਕਰਕੇ ਰੋਟੀ ਨਹੀਂ ਖਾਣੀ, ਉਹਨਾਂ ਨੇ ਅਮਰੀਕਾ ਜਾ ਕੇ ਬਰਗਰ ਪੀਜ਼ੇ ਖਾਣੇ ਨੇ ਤੇ ਲੋਕਾਂ ਦੀ ਗੁਲਾਮੀ ਕਰਨੀ ਆ। ਸਾਡੀ ਜ਼ਹਿਨੀਅਤ ਦੇ ਵਿੱਚ ਇਹ ਰੋਮ ਰੋਮ ਚ ਵਸ ਗਿਆ ਕਿ ਅਸੀਂ ਵਿਦੇਸ਼ ਜਾ ਕੇ ਹੀ ਤਰੱਕੀ ਕਰ ਸਕਦੇ ਹਾਂ। ਨੋ ਡਾਊਟ ਵਿਦੇਸ਼ਾਂ ਵਿੱਚ ਹੋ ਸਕਦਾ, ਪਰ ਮੈਨੂੰ ਗੱਲ ਦੱਸੋ, ਮੈਂ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ, ਵੱਖ-ਵੱਖ ਮੁਲਕਾਂ ਦੇ ਦੇਸ਼ਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿੱਥੇ ਡਾਲਰ ਜਾਂ ਪਾਉਂਡ ਦਾ ਪਰ ਲੇਬਰ ਰੇਟ ਜਿਹੜਾ ਵੀਹ ਡਾਲਰ ਜਾਂ ਬਾਈ ਡਾਲਰ ਹੈ ਜਾਂ ਸੋਲਾਂ ਡਾਲਰ ਹੈ, ਤੁਸੀਂ ਉੱਥੇ ਜਾ ਕੇ ਅਗਰ ਪੰਜ ਪੰਜ ਡਾਲਰ 'ਚ ਕੰਮ ਕਰੋਗੇ ਤਾਂ ਨੇਚਰਲੀ ਗੱਲ ਹੈ ਉੱਥੋਂ ਦੇ ਲੋਕ ਸੜਕਾਂ ਤੇ ਆ ਜਾਣਗੇ।
ਔਰ ਜਦੋਂ ਲੋਕ ਸੜਕਾਂ ਤੇ ਆਉਂਦੇ ਨੇ, ਜਿਹੜੇ ਵੋਟਰ ਨੇ ਉੱਥੋਂ ਦੇ, ਜਿਹੜੇ ਵੋਟ ਪਾ ਕੇ ਸਰਕਾਰ ਬਣਾਉਂਦੇ ਨੇ, ਉਹ ਫਿਰ ਸਵਾਲ ਕਰਦੇ ਨੇ ਆਪਣੇ ਲੀਡਰਾਂ ਨੂੰ, ਉੱਥੋਂ ਦੇ ਲੀਡਰਾਂ ਨੂੰ, ਅਮਰੀਕਾ ਦੇ ਲੀਡਰਾਂ ਨੂੰ ਸਵਾਲ ਕਰਦੇ ਨੇ ਵੀ ਤੁਹਾਨੂੰ ਵੋਟਾਂ ਕਾਹਦੇ ਵਾਸਤੇ ਪਾ ਰਹੇ?
ਜੀ
ਜੇ ਸਾਡੇ ਲੋਕ ਬੇਰੁਜ਼ਗਾਰ ਰਹਿੰਦੇ ਨੇ, ਜੇ ਸਾਡੇ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਗਏ, ਇਕਨੋਮੀ ਹਿੱਲ ਗਈ, ਤਾਂ ਤੁਸੀਂ ਕਾਹਦੇ ਲੀਡਰ ਹੋ? ਇਸੇ ਕਰਕੇ ਡੋਨਲਡ ਟਰੰਪ ਨੇ ਆਪਣੀ ਆਵਾਮ ਦੇ ਨਾਲ ਵਾਅਦਾ ਕਰਿਆ ਸੀ ਕਿ ਸਭ ਤੋਂ ਪਹਿਲਾਂ ਮੈਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਨੱਥ ਪਾਉਂਗਾ। ਤੁਸੀਂ ਹਜੇ ਦੋ ਸੌ ਪੰਜ ਤੇ ਅੰਕੜੇ ਤੇ ਟੈਨਸ਼ਨ ਲੈ ਗਏ ਨਾ, ਇਹ ਅੰਕੜਾ ਲੱਖਾਂ ਵਿੱਚ ਜਾਣ ਵਾਲਾ। ਮੇਰੀ ਗੱਲ ਨੋਟ ਕਰ ਲਿਓ, ਅੱਜ ਡਿਕਟੇਟ ਕਰ ਲਓ ਆਪਣੇ ਦਿਲ ਤੇ, ਲੱਖਾਂ ਦਾ ਅੰਕੜਾ ਜਾਣ ਵਾਲਾ। ਪਤਾ ਨਹੀਂ ਹੋਰ ਕਿੰਨੇ ਬੱਚੇ, ਜਨਾਨੀਆਂ, ਬੁੜੇ ਬੰਦੇ, ਕੁੜੀਆਂ, ਮੁੰਡੇ ਡਿਪੋਰਟ ਹੋਣ ਵਾਲੇ ਨੇ। ਵੀਡੀਓਜ਼ ਹਰ ਰੋਜ਼ ਨਸ਼ਰ ਹੋ ਰਹੇ ਨੇ, ਰੋਜ਼ ਫੜੋ ਫੜੀ ਹੋ ਰਹੀ ਹੈ। ਅੱਜ ਜਹਾਜ਼ ਬੁੱਕ ਹੋ ਕੇ ਯੂ ਐਸ ਆਰਮੀ ਦਾ ਅੰਮ੍ਰਿਤਸਰ ਲੈਂਡ ਕਰ ਗਿਆ ਤੇ ਹੋਰ ਦੇਖ ਲਓ ਦੋ ਚਾਰ ਦਿਨ 'ਚ ਇੱਕ ਜਹਾਜ਼ ਹੋਰ ਲੈਂਡ ਕਰਨ ਵਾਲਾ ਹੀ ਹੈ।
ਦੋ ਹਜ਼ਾਰ ਬੰਦੇ ਦੇ ਉੱਤੇ ਉੱਥੋਂ ਦਾ ਕ੍ਰਿਮੀਨਲ ਜਿਹੜੇ ਜਾਂ ਦੂਜੇ ਜਿਹੜੇ ਆ ਫੜ ਕੇ ਉਹਨਾਂ ਤੇ ਕੇਸ ਦਰਜ ਕਰਕੇ ਅੰਦਰ ਦੇ ਤੇ ਦਿੱਤੇ ਹੋਏ ਨੇ।
ਜੀ।
ਸ਼ਾਇਦ ਉਹਨਾਂ ਪਰਿਵਾਰਾਂ ਨੂੰ ਇਹ ਖਬਰ ਨਾ ਹੋਵੇ ਕਿਉਂਕਿ ਉਹਨਾਂ ਨੂੰ ਕੋਈ ਫੋਨ ਜਾਂ ਹੋਰ ਕੋਈ ਫੈਸਿਲਿਟੀ ਨਹੀਂ ਦਿੱਤੀ ਗਈ। ਦੋ ਹਜ਼ਾਰ ਬੰਦਾ ਅਰੈਸਟ ਹੋ ਚੁੱਕਾ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ, ਔਰ ਘੱਟੋ ਘੱਟ ਡੇਢ ਕਰੋੜ ਵਰਲਡ ਪੱਧਰ ਦੇ ਉੱਤੇ ਗੱਲ ਕਰਦਾ ਤੇ ਸੱਤ ਲੱਖ ਬੰਦਾ ਜਿਹੜਾ ਹੈਗਾ ਉਹ ਮਤਲਬ ਭਾਰਤੀਆਂ ਦਾ।
ਹੂੰ
ਸੋ ਐਡੀ ਵੱਡੀ ਗਿਣਤੀ ਹੈ। ਔਰ ਦੁੱਖ ਇਸ ਗੱਲ ਦਾ, ਵੇਖੋ ਮੈਂ ਇੱਕ ਸਰਕਾਰ ਦੀ ਗੱਲ ਕਰਦਾ, ਜਦੋਂ ਕੱਲ ਦੋ ਸੌ ਜਾਂ ਇੱਕ ਸੌ ਚਾਰ ਬੰਦੇ, ਭਾਵੇਂ ਕਦੋਂ ਰੌਲਾ ਪੈ ਗਿਆ ਸੀ, ਦੋ ਸੌ ਪੰਜ ਬੰਦੇ ਫੌਜੀ ਜਹਾਜ਼ ਚੜਾ ਦਿੱਤੇ ਗਏ। ਅਸੀਂ ਵੀ ਸਾਰੇ ਜਿੰਨੇ ਇੱਥੇ ਡਿਬੇਟਰ ਸਾਂ, ਜਿੰਨੀਆਂ ਇੱਥੇ ਸਾਡਾ ਮੀਡੀਆ ਸੀ, ਸਾਰਾ ਹੀ ਦੋ ਸੌ ਪੰਜ ਤੇ ਹੀ ਅੜਿਆ ਹੋਇਆ ਸੀ। ਪਰ ਜਦੋਂ ਨਿਕਲੇ ਇੱਕ ਸੌ ਚਾਰ ਬੰਦੇ ਨਿਕਲੇ। ਚਲੋ ਉੱਥੇ ਕੀ ਫੈਸਲਾ ਆਇਆ, ਉਹ ਕਿੱਦਾਂ ਉਹਨਾਂ ਕੀਤਾ ਉਹ ਇੱਕ ਅਲੱਗ। ਪਰ ਦੂਜੀ ਗੱਲ ਵੇਖੋ, ਭਾਰਤ ਦੀ ਸਰਕਾਰ ਜਿਹੜੀ ਹੈ, ਕੇਂਦਰ ਦੀ ਸਰਕਾਰ, ਇੱਕ ਪਾਸੇ ਤੇ ਉਦੋਂ ਸਾਡੇ ਨੌਜਵਾਨ ਜਿਨ੍ਹਾਂ ਨੂੰ ਬੇੜੀਆਂ 'ਚ ਜਾਂ ਹੱਥ ਕੜੀਆਂ ਲਾ ਕੇ ਇੱਕ ਮੁਜਰਮ ਦੇ ਤੌਰ ਤੇ, ਇੱਕ ਤਸੀਹੇ ਦੇ ਤੌਰ ਦੇ ਉੱਤੇ ਬੇਇੱਜ਼ਤ ਕਰਦਿਆਂ ਹੋਇਆਂ ਸਾਡੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਤਾਰਿਆ ਜਾਂਦਾ, ਔਰ ਦੂਜੇ ਪਾਸੇ ਸਾਡਾ ਪ੍ਰਧਾਨ ਮੰਤਰੀ ਕੁੰਭ ਦੇ ਮੇਲੇ 'ਚ ਚੁਬਕੀਆਂ ਲਾ ਰਿਹਾ।
ਹੂੰ
ਦੱਸੋ, ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਟੁਬਕੀਆਂ ਡੁਬਕੀਆਂ ਲਾ ਰਿਹਾ ਹੋਵੇ ਉਹਨੂੰ ਲੋਕਾਂ ਦੀ ਚਿੰਤਾ ਨਾ ਹੋਵੇ।
ਹੂੰ
ਪਰ ਦੂਸਰੇ ਪਾਸੇ ਕੰਬੋਡੀਆ, ਕੰਬੋਡੀਆ ਦੇ ਜਦੋਂ ਜਹਾਜ਼ ਭਰ ਕੇ ਸਭ ਤੋਂ ਪਹਿਲਾਂ ਕੰਬੋਡੀਆ ਦੇ ਬੰਦਿਆਂ ਨੂੰ ਉੱਥੋਂ ਡਿਪੋਰਟ ਕੀਤਾ ਗਿਆ ਸੀ ਤੇ ਫੌਜੀ ਜਹਾਜ਼ ਦੇ ਵਿੱਚ ਜਦੋਂ ਕੰਬੋਡੀਆ ਦੀ ਮੈਂ ਪਹਿਲਾਂ ਵੀ ਪਰਸੋਂ ਗੱਲ ਕੀਤੀ ਸੀ, ਕੰਬੋਡੀਆ ਦੇ ਏਅਰਪੋਰਟ ਤੇ ਪਹੁੰਚਿਆ ਤਾਂ ਕੰਬੋਡੀਆ ਦੇ ਏਅਰਪੋਰਟ ਜਿਹੜਾ ਸਾਡਾ ਉੱਥੋਂ ਦਾ ਰਾਸ਼ਟਰਪਤੀ ਸੀ ਜਾਂ ਪ੍ਰਧਾਨ ਮੰਤਰੀ ਸੀ, ਉਹਨੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਤੇ ਜਦੋਂ ਜਹਾਜ਼ ਵਾਪਸ ਗਿਆ, ਚਲੋ ਇੱਕ ਵੱਖਰੀ ਗੱਲ ਹੈ ਕਿ ਕੂਟਨੀਤਿਕ ਤੌਰ ਦੇ ਉੱਤੇ ਇਹ ਕੀ ਫੈਸਲੇ ਹੋਏ ਕਿ ਨਹੀਂ, ਪਰ ਉਸ ਪ੍ਰਧਾਨ ਮੰਤਰੀ ਨੇ ਗੱਲ ਕੀਤੀ, ਰਾਸ਼ਟਰਪਤੀ ਨੇ, ਵੀ ਮੈਂ ਤੁਹਾਡੇ ਵੱਲੋਂ ਭੇਜਿਆ ਗਿਆ ਜਹਾਜ਼ ਨਹੀਂ ਉਤਰਨ ਦਿਆਂਗਾ, ਮੈਂ ਆਪਣਾ ਜਹਾਜ਼ ਉੱਥੇ ਭੇਜੂੰਗਾ ਤੇ ਮੇਰੇ ਜਹਾਜ਼ 'ਚ ਮੇਰੇ ਦੇਸ਼ ਦੇ ਬੰਦੇ ਭੇਜੋ। ਇੱਕ ਪਾਸੇ ਕੰਬੋਡੀਆ ਸਾਡੇ ਭਾਰਤ ਨਾਲੋਂ ਛੋਟਾ, ਉਹਦੀ ਇਕਨੋਮੀ ਸਾਡੇ ਨਾਲੋਂ ਛੋਟੀ, ਉਹਦੀ ਗਿਣਤੀ ਸਾਡੇ ਨਾਲੋਂ ਛੋਟੀ, ਹਰ ਚੀਜ਼ ਨਾਲੋਂ ਸਾਡੇ ਨੀਮ ਸਾਡੇ ਥੱਲੇ ਹੈ, ਤੇ ਅਸੀਂ ਟੌਪ ਤੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਮਾਲਕ।
ਹੂੰ
ਸੋ ਇੱਥੋਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਡੁਬਕੀਆਂ ਤੇ ਲਾ ਸਕਦਾ, ਪਰ ਆਪਣੇ ਲੋਕਾਂ ਲਈ ਸੰਦੇਸ਼ ਨਹੀਂ ਦੇ ਸਕਦਾ, ਭਰੋਸਾ ਨਹੀਂ ਦੇ ਸਕਿਆ ਉਹਨਾਂ ਨੂੰ।
ਉਹ ਲਹਿਲ ਸਾਹਿਬ, ਇਸ ਹਿਸਾਬ ਨਾਲ ਨਾ ਸਾ- ਸਾਡਾ ਪ੍ਰਧਾਨ ਮੰਤਰੀ ਵਧੀਆ ਹੈ।
ਔਰ
ਉਹ ਕਹਿੰਦਾ ਭਾਈ ਆਪੇ ਗਏ ਹੋ, ਆਪੇ ਆ ਜਾਓ, ਮੋਸਟ welcome, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਸੋ ਗੱਲ ਠੀਕ ਹੈ ਕਿ ਸਾਡੇ ਉਸ ਦੇਸ਼ ਦੇ ਮੁਤਾਬਕ, ਟਰੰਪ ਦੇ ਮੁਤਾਬਕ ਇਹ ਜਾਇਜ਼ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹਾਂ, ਤੁਸੀਂ ਤੁਸੀਂ ਪ੍ਰਧਾਨ ਮੰਤਰੀ ਨੂੰ ਨਾ ਨਿੰਦੋ।
ਅਸੀਂ ਸਮਝਦੇ ਵੀ ਸਾਡੇ ਬੰਦੇ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਹੋ ਸਕਦਾ ਕੋਈ ਐਕਟੀਵਿਟੀ, ਗਲਤ ਐਕਟੀਵਿਟੀਆਂ ਕੀਤੀਆਂ ਜਾਣ। ਸੋ ਉਹ ਇੱਕ ਦੂਜੀ ਗੱਲ ਹੋਰ ਪੰਜਾਬ ਦੀ ਗੱਲ ਕਰਦੇ ਹਾਂ। ਜਦੋਂ ਪੰਜਾਬ ਦੀ ਧਰਤੀ ਤੇ ਉਤਰਦੇ ਨੇ ਤੇ ਸਾਡੇ ਡੀਜੀਪੀ ਸਾਹਿਬ ਇੱਕ ਸਪਸ਼ਟ ਗੱਲ ਕਰ ਦਿੰਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਇਹਨਾਂ ਦੇ ਵਿੱਚ ਹੋ ਸਕਦਾ ਕੁਛ ਨਾ ਕੁਝ ਇੱਥੋਂ ਪੰਜਾਬ ਤੋਂ ਕੋਈ ਕ੍ਰਿਮੀਨਲ ਕਾਰਵਾਈਆਂ ਕਰਦਿਆਂ ਹੋਇਆਂ ਚਾਹੇ ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ ਦਾ ਰਿਕਾਰਡ ਚੈੱਕ ਕੀਤਾ ਜਾਏਗਾ ਕਿ ਜੇ ਇਹਨਾਂ ਬੰਦਿਆਂ ਨੇ ਕੋਈ ਜ਼ੁਰਮ ਕੀਤਾ ਹੋਇਆ ਤੇ ਇੱਥੇ ਅਰੈਸਟ ਪਾਈ ਜਾਏਗੀ।
ਕ੍ਰਿਮੀਨਲ।
ਔਰ ਜਿਹੜੇ ਉੱਥੋਂ ਅਠਾਰਾਂ ਹਜ਼ਾਰ ਬੰਦਾ ਜਿਹੜਾ ਭਾਰਤ ਨੇ ਆਇਡੈਂਟੀਫਾਈ ਕਰ ਦਿੱਤਾ, ਜਿਹਦੀ ਡਿਪੋਰਟੇਸ਼ਨ ਜਿਹੜੀ ਸ਼ੁਰੂ ਹੋ ਗਈ ਹੈ ਇੱਕ ਸੌ ਚਾਰ ਤੋਂ, ਜਦੋਂ ਉਹ ਆਉਣਗੇ ਤਾਂ ਅਸੀਂ ਉਹਨਾਂ ਨੂੰ ਵੀ ਇਸੇ ਢੰਗ ਦੇ ਨਾਲ ਇਨਵੈਸਟੀਗੇਟ ਕਰਾਂਗੇ। ਅਜੇ ਕੱਲ ਤੇ ਇਹ ਵੀ ਸੀਗਾ ਕਿ ਇਹ ਘਰਾਂ ਨੂੰ ਨਹੀਂ ਜਾ ਸਕਦੇ। ਇਹ ਤਾਂ ਬਹੁਤ ਵੱਡਾ ਹੋ ਕੇ ਮਤਲਬ ਜਿਹੜੀ ਸਾਡੀ ਜਿਹੜੀ ਵਾਲੇ ਹੈਗੇ ਨੇ ਮੀਡੀਆ ਜਾਂ ਹੋਰ ਸਾਰੇ ਉੱਥੇ ਪਹੁੰਚਦੇ ਨੇ ਤੇ ਉਸ ਵੇਲੇ ਡਿਸਾਈਡ ਕੀਤਾ ਜਾਂਦਾ ਕਿ ਹਾਂ ਇਹਨਾਂ ਨੂੰ ਘਰਾਂ ਤੇ ਭੇਜਤਾ ਜਾਵੇ, ਪਰ ਇਨਵੈਸਟੀਗੇਸ਼ਨ ਜ਼ਰੂਰ ਹੋਏਗੀ। ਨਾਲ ਦੀ ਨਾਲ ਉਹਨਾਂ ਪਰਿਵਾਰਾਂ ਨੇ ਅਜੇ ਤੱਕ ਉਹਨਾਂ ਜਿਹੜੇ ਏਜੰਟ ਨੇ, ਇਮੀਗ੍ਰੇਸ਼ਨ ਏਜੰਟ, ਜਿਨ੍ਹਾਂ ਨੇ ਇਹਨਾਂ ਨੂੰ ਸਬਜ਼ ਬਾਗ ਵਿਖਾਇਆ, ਅਜੇ ਉਹਨਾਂ ਦੇ ਨਾਂ ਜਿਹੜੇ ਆਉਣੇ ਬਾਕੀ ਨੇ। ਦੇਖਾਂਗੇ ਇਹਦੇ ਪੰਜਾਬ ਦੀ ਸਰਕਾਰ ਉਹਨਾਂ ਦੇ ਖਿਲਾਫ ਕਿਹੋ ਜਿਹੇ ਐਕਸ਼ਨ ਲੈਂਦੀ ਹੈ। ਪਰ ਨਾਲ ਇੱਕ ਬੇਨਤੀ ਜ਼ਰੂਰ ਕਰਾਂਗੇ ਲੋਕਾਂ ਨੂੰ ਕਿ ਠੀਕ ਹੈ, ਜੋ ਉਹਨਾਂ ਨੇ ਗਲਤੀ ਕੀਤੀ, ਜਿਸ ਢੰਗ ਨਾਲ ਉਹ ਦੂਜੇ ਦੇਸ਼ਾਂ 'ਚ ਘੁਸਪੈਠ ਕੀਤੀ, ਗੈਰ ਕਾਨੂੰਨੀ ਤੌਰ ਤੇ ਗਏ, ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲ ਗਈ, ਉਹ ਵਾਪਸ ਆ ਗਏ। ਪਰ ਹੁਣ ਅਸੀਂ ਇਹਨਾਂ ਨੂੰ ਆਪਣੇ ਨਾਲ ਗਲ ਨਾਲ ਜ਼ਰੂਰ ਲਾ ਲਈਏ। ਇਹਨਾਂ ਨੂੰ ਗਲ ਨਾਲ ਲਾ ਕੇ ਇਹਨਾਂ ਨੂੰ ਚੰਗੇ ਢੰਗ ਦੇ ਨਾਲ ਇਹਨਾਂ ਨੂੰ ਸਮਝਾ ਕੇ ਇੱਕ ਚੰਗੇ ਕਾਰੋਬਾਰ ਚਲਾਉਣ ਦਾ ਜਿਹੜਾ ਉਹ ਸਾਡੀ ਸਰਕਾਰ ਦਾ ਵੀ ਤੇ ਸਾਡੇ ਲੋਕਾਂ ਦਾ ਵੀ ਫਰਜ਼ ਬਣਦਾ।
ਜੀ
ਤੇ ਗਾਂਹ ਆਉਣ ਜਿਹੜੇ ਬੰਦੇ, ਇੱਕ ਮੈਂ ਗੱਲ ਹੋਰ ਗਿੱਲ ਸਾਹਿਬ ਕਰਨੀ ਆ, ਅਜੇ ਵੀ ਅਜੇ ਵੀ ਗਿੱਲ ਸਾਹਿਬ, ਅਜੇ ਵੀ ਇੰਨਾ ਕੁਝ ਹੋਣ ਦੇ ਬਾਵਜੂਦ, ਜੇ ਮੈਂ ਮਾਲਟਾ ਦੀ ਗੱਲ ਕਰਾਂ, ਜਦੋਂ ਕਿਸ਼ਤੀ ਉਲਟੀ ਸੀ ਨਾ ਤਾਂ ਲੋਕਾਂ ਸਬਕ ਨਹੀਂ ਸਿੱਖਿਆ, ਤੇ ਜਦੋਂ ਮੈਕਸੀਕੋ ਦੇ ਜੰਗਲਾਂ 'ਚ ਹਜ਼ਾਰਾਂ ਹੀ ਬੰਦਾ, ਬੱਚੇ ਜਿਹੜੇ ਨੇ ਬਰਫ਼ ਦੇ ਤੋਦਿਆਂ ਥੱਲੇ ਤੇ ਹੋਰ ਜੰਗਲ 'ਚ ਸੱਪਾਂ ਦੇ ਦੂਜਿਆਂ ਨੇ ਮਤਲਬ ਡੰਗ ਮਾਰ ਕੇ ਮਾਰ ਦਿੱਤੇ, ਮਰੇ, ਉਹਨਾਂ ਤੋਂ ਸਬਕ ਨਹੀਂ ਸਿੱਖਿਆ ਤੇ ਸਬਕ ਹੁਣ ਇਹ ਤੋਂ ਵੀ ਨਹੀਂ ਸਿੱਖਣਾ ਉਹਨਾਂ ਨੇ।
ਜੀ ਜੀ ਆਪਣੇ ਕੋਲ ਆਪਣੇ ਕੋਲ ਤਿੰਨ ਕੁ ਮਿੰਟ ਬਾਕੀ। ਹੂੰ ਬਿਲਕੁਲ।
ਅਜੇ ਵੀ ਬਹੁਤ ਪੰਜਾਬ ਦੇ ਲੋਕ ਜਿਨ੍ਹਾਂ ਕੋਲ ਚਾਰ ਪੈਸੇ ਹੈਗੇ ਜਾਂ ਦੋ ਕਿੱਲੇ ਜ਼ਮੀਨ ਹੈਗੀ ਆ, ਉਹ ਵੇਚ ਕੇ ਅਜੇ ਵੀ ਕੁਝ ਬੰਦੇ ਮੈਕਸੀਕੋ ਦੀ ਜਾਂ canada ਦੀ ਜਿਹੜੀ ਸਰਹੱਦ ਟੱਪਣ ਦਾ ਯਤਨ ਕਰ ਰਹੇ ਹੋਣਗੇ। ਅਜੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਉਹ ਨਹੀਂ ਪਹੁੰਚੇ ਤੇ ਰਸਤੇ ਦੇ ਵਿੱਚੋਂ ਹੀ ਉਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ ਔਰ ਜਿਹੜੇ ਏਜੰਟਾਂ ਨੂੰ ਦਿੱਤੇ ਪੈਸੇ ਆ ਕੁਛ ਨਾ ਕੁਛ ਪੈਸੇ ਵਾਪਸ ਲੈ ਲਓ। ਤੇ ਜਿਹੜੇ ਬੰਦੇ ਅਜੇ ਠੇਕਾ ਉਹ ਏਜੰਟਾਂ ਨੂੰ ਦੋ ਦੋ ਚਾਰ ਚਾਰ ਲੱਖ ਰੁਪਈਆ ਬੁੱਕ ਕਰਾਈ ਬੈਠੇ ਨੇ ਵੀ ਤੁਹਾਡਾ ਗਰੁੱਪ ਫਲਾਣੀ ਤਰੀਕ ਨੂੰ ਜਾਣਾ ਜਾਂ ਫਲਾਣੀ ਤਰੀਕ ਨੂੰ ਤੁਹਾਨੂੰ ਫਲਾਣੇ ਦੇਸ਼ ਚੋਂ ਭੇਜਣਾ। ਔਰ ਉਹਨਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਹੀ ਜਾਓ ਉਹਨਾਂ ਏਜੰਟਾਂ ਦੇ ਕੋਲੋਂ ਔਰ ਆਪਣੇ ਦੋ ਦੋ ਚਾਰ ਚਾਰ ਲੱਖ ਜਿਹੜੇ ਦਿੱਤੇ ਐਡਵਾਂਸ ਉਹ ਵਾਪਸ ਲੈ ਲਓ। ਜੇ ਧੀਆਂ ਪੁੱਤਾਂ ਦੀ ਜਾਨ ਚਾਹੁੰਦੇ ਜੇ, ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਜੇ। ਸਾਨੂੰ ਪਤਾ ਕਿ ਪੰਜਾਬ ਦੇ ਕੋਲੇ ਕੋਈ ਰੁਜ਼ਗਾਰ ਨਹੀਂ ਹੈ, ਪੰਜਾਬ ਦੀਆਂ ਸਰਕਾਰਾਂ ਰੁਜ਼ਗਾਰ ਦੇਣ ਵਾਸਤੇ ਬਣੀਆਂ ਹੀ ਨਹੀਂ, ਨਾ ਇਹਨਾਂ ਰੁਜ਼ਗਾਰ ਦੇਣਾ। ਜਿਹਦੀ ਦੁਖੀ ਹੋ ਕੇ ਨੌਜਵਾਨ ਜਿਹੜਾ ਉਹ ਬਾਹਰ ਜਾਣ ਦਾ ਰਸਤਾ ਲੱਭਦਾ। ਪਰ ਹਾਂ, ਰਸਤਾ ਲੱਭੋ ਪਰ ਕਾਨੂੰਨੀ ਤੌਰ ਤੇ ਲੱਭੋ, ਔਰ ਗੈਰ ਕਾਨੂੰਨੀ ਤੌਰ ਤੇ ਕਿਸੇ ਵੀ ਦੇਸ਼ 'ਚ ਜਦੋਂ ਤੁਸੀਂ ਜਾਣ ਦਾ ਯਤਨ ਕਰੋਗੇ ਤੇ ਉਹਦਾ ਹਸ਼ਰ ਬਹੁਤ ਭੈੜਾ ਹੋਏਗਾ।
ਸ਼ੁਕਰੀਆ। ਬਿਲਕੁਲ।
ਸੋ ਚੰਗੀ ਸਾਡੇ ਲੋਕਾਂ ਨੂੰ ਬੇਨਤੀ ਹੈ, ਸਰਕਾਰਾਂ ਨੇ ਤੇ ਤੁਹਾਡਾ ਕੋਈ ਹੱਥ ਪੱਲਾ ਨਹੀਂ, ਉਹ ਸਿਰਫ ਫੋਟੋ ਲਵਾਉਣੀ ਸੀ, ਕੱਲ ਲਵਾ ਹਟੇ ਨੇ। ਡੀਜੀਪੀ ਸਾਹਿਬ ਨੇ ਕੱਲ ਬਿਆਨ ਦੇਣਾ ਸੀ, ਉਹ ਦੇ ਦਿੱਤਾ।
ਉਹ ਦੇਤਾ,
ਪੰਜਾਬ ਦਾ ਮੁੱਖ ਮੰਤਰੀ ਇਹ ਉਹ ਤੇ ਖੈਰ ਤੇ ਤੁਹਾਨੂੰ ਟੂਕਾਂ ਲਾ ਲਾ ਕੇ, ਤੁਹਾਨੂੰ ਕੋਈ ਸ਼ੇਰੋ ਸ਼ਾਇਰੀ ਸੁਣਾ ਕੇ ਜਾਂ ਕਮੇਡੀ ਕਰਕੇ ਸਾਰ ਲਏਗਾ, ਪਰ ਇਹ ਤੁਹਾਨੂੰ ਦੁੱਖ ਤੁਹਾਡਾ ਹੀ ਹੈ ਤੇ ਤੁਸੀਂ ਖੁਦ ਆਪਣੇ ਪਿੰਡੇ ਤੇ ਦੁੱਖ ਹੰਢਾਉਣਾ। ਸੋ ਉਹਨਾਂ ਨਾਲ ਸਾਡੀ ਹਮਦਰਦੀ ਬਹੁਤ ਹੈ ਜਿਹੜੇ ਬੰਦੇ ਵਾਪਸ ਆਏ ਨੇ, ਪਰ ਨਾਲ ਦੀ ਨਾਲ ਅਸੀਂ ਬੇਨਤੀ ਜ਼ਰੂਰ ਕਰਾਂਗੇ ਕਿ ਇਦਾਂ ਦਾ ਗੈਰ ਕਾਨੂੰਨੀ ਗੈਰ ਪ੍ਰਵਾਸ ਜਿਹੜਾ ਉਹਨੂੰ ਰੋਕਣ ਦਾ ਆਪ ਹੀ ਆਪਾਂ ਯਤਨ ਕਰਾਂਗੇ। ਆਪ ਹੀ ਸਮਝਦਾਰ ਬਣੋ, ਸੋ ਤਾਂ ਹੀ ਸਾਡੀ ਜਵਾਨੀ ਜਿਹੜੀ ਆ ਬਚ ਸਕਦੀ ਆ ਔਰ ਪੰਜਾਬ ਗਰੋਥ ਕਰ ਸਕਦਾ। ਜੇ ਤੁਸੀਂ ਇੱਥੇ ਰਹਿ ਕੇ ਇੱਥੇ ਰਹਿ ਕੇ ਜੇ ਕੋਈ ਛੋਟਾ ਮੋਟਾ ਕਾਰੋਬਾਰ ਕਰ ਲਓ, ਪਰ ਆਪਣੀ ਜ਼ਿੰਦਗੀਆਂ ਤੇ ਆਪਣੇ ਪਰਿਵਾਰ ਨੂੰ, ਜਿਹੜੇ ਉਹਨਾਂ ਬਜ਼ੁਰਗ ਮਾਤਾ ਪਿਤਾ ਆਪਣੇ ਤੁਹਾਡੇ ਛੋਟੇ ਛੋਟੇ ਬੱਚੇ ਜਾਂ ਤੁਹਾਡੀ ਘਰਵਾਲੀ ਹੈ, ਉਹ ਅੱਜ ਕਿਸ ਹਾਲਤ 'ਚ ਹੈ ਇਹ ਸਾਨੂੰ ਪਤਾ ਹੈ ਕਿ ਤੁਸੀਂ ਉਹ ਕਿਵੇਂ ਵਿਲਕਰੇ ਹੋਣਗੇ।
ਬਿਲਕੁਲ। ਦਾਤ ਨਾਲ।
ਸੋ ਉਹਨਾਂ ਦੀ ਮਤਲਬ ਖੁਸ਼ੀ ਵਾਸਤੇ ਤੁਸੀਂ ਇੱਥੇ ਰਹਿ ਕੇ ਆਪਣੇ ਆਪ ਨੂੰ ਚੰਗੇ ਕਾਰੋਬਾਰ ਕਰਕੇ ਆਪ ਵੀ ਤੇ ਆਪਣੇ ਪਰਿਵਾਰ ਨੂੰ ਵੀ ਸੁਖੀ ਰੱਖਣ ਦਾ ਯਤਨ ਕਰੋ।
ਜੀ ਸ਼ੁਕਰੀਆ। ਬਿਲਕੁਲ ਜੀ, ਅਸੀਂ ਟਰੰਪ ਦੁਆਰਾ ਡਿਪੋਰਟ ਕੀਤੇ ਹੋਏ ਉਹਨਾਂ ਪੰਜਾਬੀ ਤੇ ਭਾਰਤੀਆਂ ਤੇ ਖਾਸ ਚਰਚਾ। ਇੱਕ ਵਾਰੀ ਮੈਂ ਫੇਰ ਕਹੂੰਗਾ ਵੀ ਅਮਰੀਕਾ ਜਾਣ ਦੀ ਕੋਸ਼ਿਸ਼ ਨਾ ਕਰੋ, ਉਹ ਏਜੰਟ ਵੀ ਸਾਵਧਾਨ ਹੋ ਜਾਣ ਜਿਹੜੇ ਏਜੰਟ ਅੱਜ ਵੀ ਸਬਜ਼ ਬਾਗ ਦਿਖਾ ਰਹੇ ਨੇ ਕਿ ਬਿਜ਼ਨਸ ਵੀਜ਼ੇ ਤੇ ਅਮਰੀਕਾ ਜਾਓ, ਸਟੱਡੀ ਬੇਸ ਤੇ ਅਮਰੀਕਾ ਜਾਓ। ਸੋ ਕਿਰਪਾ ਕਰਕੇ ਇਹਨਾਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਨਾ ਕਰੋ, ਨਹੀਂ ਤਾਂ ਡਿਪੋਰਟ ਜਿਹੜੇ ਹੈਗੇ ਨੇ ਇਹ ਵੀ ਹੋ ਜਾਣਗੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਸੋ ਇਹ ਯੂ ਐਸ ਏ ਦੀ ਹਰ ਸਾਲ ਦੀ ਤਰ੍ਹਾਂ ਪ੍ਰਕਿਰਿਆ ਹੁੰਦੀ ਹੈ, ਜਦੋਂ ਸਰਕਾਰਾਂ ਚੇਂਜ ਹੁੰਦੀਆਂ ਨੇ ਤਾਂ ਉਹ ਆਪਣੇ ਐਕਸ਼ਨ ਪਲਾਨ ਦੇ ਵਿੱਚ ਆਉਂਦੀਆਂ ਨੇ। ਉਸੇ ਐਕਸ਼ਨ ਪਲਾਨ ਦਾ ਇੱਕ ਮੂਡ ਹੈ, ਇੱਕ ਜ਼ਰੀਆ ਹੈ ਜਿਹਦੇ ਤਹਿਤ ਇਹ ਹਿੰਦੁਸਤਾਨ ਭਾਰਤੀਆਂ ਦੀ ਵਾਪਸੀ ਜਿਹੜੀ ਹੈ, ਵਤਨ ਵਾਪਸੀ ਉਹ ਕਰ ਰਹੇ ਨੇ ਡਿਪੋਰਟ ਦੇ ਜ਼ਰੀਏ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਚਰਚਾ ਕਿੱਦਾਂ ਦੀ ਲੱਗੀ? ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਦੇ ਦਿਆ ਕਰੋ। ਕੱਲ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ, ਤਦ ਤੱਕ ਲਈ ਇਜਾਜ਼ਤ ਦੇ ਦਿਓ, ਰੱਬ ਰਾਖਾ।
ਰੱਬ ਰਾਖਾ।